ਇੱਥੇ ਆ ਕੇ ਉਲਟੀ ਉਹਨੇ ਸਟੇਟਮੈਂਟ, ਇੱਥੇ ਆ ਕੇ ਬਿਲਕੁਲ ਕਬੂਤਰ ਬਣ ਗਏ ਨੇ। ਕਹਿੰਦੇ ਜੀ ਸਾਨੂੰ ਕੁਝ ਨਹੀਂ ਸੀ ਪਤਾ, ਸਾਨੂੰ ਜਿਹੜਾ ਏਜੰਟ ਉਹਨੇ ਭੇਜਿਆ।
ਭੋਲੇ ਪੰਛੀ।
ਇੰਨੇ ਦੁੱਧ ਦੇ ਧੋਤੇ ਹੋਏ ਇਹ ਵੀ ਲੋਕ ਨਹੀਂ ਨੇ ਜਿਨ੍ਹਾਂ ਨੇ ਮਤਲਬ ਆਪਦੇ ਪੈਸੇ ਦਿੱਤੇ। ਔਰ ਅਗਰ ਐਥੀਕਲੀ ਦੇਖਿਆ ਜਾਏ, ਲੀਗਲੀ ਤੋਂ ਬਿਨਾਂ ਵੈਸੇ ਵੇਖਿਆ ਜਾਏ, ਤਾਂ ਉਹਨੇ ਗੱਲ ਕੀਤੀ ਹੈ ਵੀ ਮੈਂ ਤੇਰੇ ਨਾਲ ਆਹ ਕੰਟਰੈਕਟ ਕੀਤਾ, ਤੈਨੂੰ ਉੱਥੇ ਪੜਾ ਦੇਣਾ ਸੀ।
ਇੱਕ ਕਲੀਅਰ ਜਿਹਾ ਸਵਾਲ, ਇਮਾਨਦਾਰੀ ਨਾਲ ਜਵਾਬ, ਏਜੰਟ ਕਿੰਨਾ ਕਸੂਰਵਾਰ?
ਸਪੋਜ਼ ਕਰੋ ਕੱਲ ਨੂੰ ਜਿਹੜੇ ਏਜੰਟ ਨੇ ਉਹ ਉੱਥੋਂ ਉਹਨਾਂ ਦੀਆਂ america ਦੇ ਵਿੱਚੋਂ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਫਾਈਲਾਂ ਲੈ ਲੈਂਦੇ ਨੇ, ਜਿੱਥੇ ਇਹਨਾਂ ਨੇ ਆਪ ਸਾਈਨ ਕੀਤੇ ਨੇ ਕਿ ਅਸੀਂ ਆਪਦੀ ਮਰਜ਼ੀ ਨਾਲ ਆਏ ਹਾਂ, ਸਾਨੂੰ ਭਾਰਤ ਸਰਕਾਰ ਤੋਂ ਖਤਰਾ। ਉਹ ਸਟੇਟਮੈਂਟਸ ਜਿਹੜੀਆਂ ਨੇ ਇੱਥੇ ਕੋਰਟ ਦੇ ਵਿੱਚ ਲਾ ਦਿੰਦੇ ਨੇ। ਉਹ ਕਹਿਣਗੇ ਕਿ ਇਹ ਬੰਦੇ ਦੀ ਕਿਹੜੀ ਸਟੇਟਮੈਂਟ ਦੇ ਉੱਤੇ ਯਕੀਨ ਕੀਤਾ ਜਾਏ, ਜਿਹੜੀ ਇਹਨੇ america ਦੇ ਵਿੱਚ ਜਾ ਕੇ ਦਿੱਤੀ ਹੈ ਜਾਂ ਜਿਹੜੀ ਇਹਨੇ ਹੁਣ ਵਾਪਸ ਆ ਕੇ ਇੰਡੀਆ ਦੇ ਵਿੱਚ ਦੇ ਰਿਹਾ।
ਮੰਨਿਆ ਕਿਹਨੂੰ ਜਾਵੇ?
ਔਰ ਸਾਡੇ ਨਾਲ ਤਾਂ ਡੀਲ ਇਹਨਾਂ ਦੀ ਪਹੁੰਚਾਉਣ ਦੀ ਹੋਈ ਸੀ। ਇੱਕ ਕੁੜੀ ਦੀ ਇੰਟਰਵਿਊ ਦੇਖੀ, ਉਹ ਕਹਿੰਦੀ
ਉਹ ਜਿਹੜੀ 97 ਲੱਖ ਰੁਪਏ ਦੇ ਕੇ ਗਈ ਸੀ।
ਜੀ ਮੈਨੂੰ ਤਾਂ ਬਿਲਕੁਲ ਗਲਤ ਤਰੀਕੇ ਨਾਲ deport ਕਰ ਦਿੱਤਾ, ਮੈਂ ਤਾਂ ਜੀ ਯੂਕੇ ਦਾ ਮੇਰੇ ਕੋਲ ਸਟੱਡੀ ਵੀਜ਼ਾ ਸੀ, ਅਗਰ ਮੇਰੇ ਕੋਲ ਯੂਕੇ ਦਾ ਸਟੱਡੀ ਵੀਜ਼ਾ ਤਾਂ ਮੈਂ america ਦੇ ਵਿੱਚ ਇਲੀਗਲ ਹੋਇਆ ਨਾ ਜੀ, ਤੇ ਉਹਨੂੰ ਵੀ ਤਾਂ ਬਿਲਕੁਲ ਸਹੀ ਤਰੀਕੇ ਨਾਲ deport ਕੀਤਾ।
ਹੂੰ ਹੂੰ ਬਿਲਕੁਲ। ਹਾਂ,
ਸਾਨੂੰ ਨਹੀਂ ਸੀ ਪਤਾ ਕਿ ਉਹ ਕਿਹੜੇ ਤਰੀਕੇ ਨਾਲ ਭੇਜ ਰਿਹਾ।
ਸਰਕਾਰਾਂ ਦਾ ਕਿੰਨਾ ਕੁ ਦੋਸ਼ ਮੰਨਦੇ ਹੋ?
ਮੈਂ ਤਾਂ ਕਹਿੰਦਾ ਸਾਰਾ ਦੋਸ਼ ਹੀ ਸਰਕਾਰਾਂ ਦਾ।
ਸ਼ਿਕਾਇਤ ਕਰਤਾ ਕੋਈ ਦੇ ਖਿਲਾਫ ਹੈ ਨਹੀਂ, ਕਿੱਥੋਂ ਆਇਡੈਂਟੀਫਾਈ ਕਰੇਗੀ ਸਰਕਾਰ ਉਹ?
ਇਹਦੇ ਵਿੱਚ ਜੇ ਤਾਂ ਪਹੁੰਚ ਗਏ ਫਿਰ ਤਾਂ ਪੌਂ 12, ਜੇ ਨਾ ਪਹੁੰਚ ਗਏ ਫਿਰ ਸ਼ਿਕਾਇਤ ਹੈ।
ਹੂੰ ਹੂੰ
ਸੋਸ਼ਲ ਮੀਡੀਆ ਉੱਤੇ ਲੋਕੀ ਕਹਿ ਰਹੇ ਨੇ ਕਿ 50 ਲੱਖ ਰੁਪਈਆ ਲਾਉਣ ਦੇ ਨਾਲੋਂ ਤਾਂ ਤੁਸੀਂ ਇੱਥੇ ਬਿਜ਼ਨਸ ਕਰ ਲੈਂਦੇ।
ਹੂੰ
ਮੈਨੂੰ ਕੋਈ ਬੰਦਾ ਗਰੰਟੀ ਤਾਂ ਦੇ ਕਿ 50 ਲੱਖ ਰੁਪਈਏ ਦੇ ਵਿੱਚ ਕਿਹੜਾ ਬੰਦਾ ਬਿਜ਼ਨਸ ਕਰੇਗਾ ਔਰ ਜਿਹੜੇ ਬਿਜ਼ਨਸ ਦੀ ਗਰੰਟੀ ਹੈ ਕਿ ਉਹ ਚੱਲੇਗਾ।
ਹੂੰ ਫਿਰ ਉੱਥੇ ਵੀ ਕੀ ਗਰੰਟੀ ਹੈ? 2 ਨੰਬਰ ਤੇ ਜਾ ਰਹੇ ਹੋ, ਜਿਉਂਦੇ ਪਹੁੰਚੋਗੇ ਕਿ ਨਹੀਂ ਪਹੁੰਚੋਗੇ? ਫਿਰ ਕਿੰਨਾ ਚਿਰ ਤੁਸੀਂ ਛੁਪ ਕੇ ਰਹਿਣਾ?
ਜਦੋਂ ਸਪੋਜ਼ ਕਰੋ ਇਹ ਜਹਾਜ਼ ਉਤਰ ਗਿਆ ਜੀ ਤੁਹਾਡਾ ਕੋਚੀ ਦੇ ਵਿੱਚ ਜਾਂ ਗੁਜਰਾਤ ਦੇ ਵਿੱਚ ਉਤਰ ਗਿਆ, ਕਿਤੇ ਵੀ ਵਾਟਐਵਰ ਦੇਸ਼ 'ਚ ਉਤਰ ਜੇ, ਇੱਥੋਂ ਇੱਕ ਬੰਦਾ ਜਾਏਗਾ ਲੈਣ ਵਾਸਤੇ, ਇੱਕ ਜਾਂ ਦੋ ਬੰਦੇ ਜਾਣਗੇ, ਇੱਕ ਬੰਦਾ ਜਾਏਗਾ 10,000 ਰੁਪਏ ਉਹਦੀ ਟਿਕਟ ਇੱਕ ਪਾਸੇ ਦੀ ਲੱਗੇਗੀ, 10,000 ਰੁਪਏ ਉਹਦੀ ਟਿਕਟ ਵਾਪਸੀ ਦੀ ਆਉਣ ਦੀ ਲੱਗੇਗੀ।
ਹੂੰ ਚੇਨਈ ਕਿਤੇ ਵੀ ਉਤਰ ਜੇ ਆਪ। ਹੂੰ ਹੂੰ
ਅਗਰ ਪੁਲਿਸ ਸਟੇਸ਼ਨ ਵਾਲੇ ਉਹਨੂੰ ਲੈ ਗਏ ਮੁੰਡੇ ਨੂੰ ਇਨਵੈਸਟੀਗੇਸ਼ਨ ਕਰਨ ਵਾਸਤੇ ਇੱਕ ਦੋ ਦਿਨਾਂ ਵਾਸਤੇ, 2-3 ਦਿਨਾਂ ਦਾ ਉਹਨਾਂ ਦਾ ਹੋਟਲ ਦਾ ਲੱਖ ਰੁਪਏ ਦੇ ਵਿੱਚ ਪਏਗਾ।
ਹੂੰ ਬਿਲਕੁਲ ਪਏਗਾ।
ਤੇ ਫਿਰ ਸਾਡੇ ਇਹਨਾਂ ਬੰਦਿਆਂ ਨੇ ਇਹ ਗੱਲ ਕਹਿਣੀ ਕਿ ਪੰਜਾਬ ਨਾਲ ਫਿਰ ਧੱਕਾ ਹੋ ਰਿਹਾ, ਇਹ ਜਿਹੜੇ ਬੰਦੇ ਨੇ ਇਹਨਾਂ ਨੂੰ ਲਾਹਣਾ ਚਾਹੀਦਾ ਸੀਗਾ ਪੰਜਾਬ ਦੇ ਵਿੱਚ, ਸਾਡੇ ਨਾਲ ਇਹ ਧੱਕਾ ਕਰ ਰਹੇ ਨੇ।
ਹੂੰ ਹੂੰ ਵੀ ਅਸੀਂ ਤਾਂ ਪਹਿਲਾਂ ਹੀ ਲੁੱਟੇ ਪੱਟੇ ਗਏ ਆ, ਸਾਡੇ ਹੋਰ ਖਰਚੇ ਕਰਾ ਰਹੇ ਆ
ਹਾਂਜੀ ਬਿਲਕੁਲ। ਕਿ ਸਪੋਜ਼ ਕਰੋ ਇੱਕ ਬੰਦਾ ਜਰਮਨੀ ਦੀ ਜੇਲ੍ਹ ਦੇ ਵਿੱਚ ਹੈ, ਅਸਲ ਦੇ ਵਿੱਚ ਉਹਦੇ ਨਾਲ ਕੀ ਹੁੰਦਾ ਕਿ ਤੁਸੀਂ ਜਰਮਨੀ ਦੀ ਜੇਲ੍ਹ ਦੇ ਵਿੱਚ ਤੁਹਾਨੂੰ ਇੱਕ ਬੈੱਡ ਮਿਲਦਾ, ਇੱਕ ਕਮਰਾ ਮਿਲਦਾ, ਇੱਕ ਤੁਹਾਨੂੰ ਸਵੇਰੇ ਨਿਊਜ਼ਪੇਪਰ ਮਿਲਦਾ, ਤੁਹਾਨੂੰ ਥੋੜ੍ਹੇ ਜਿਹੇ ਪੈਸੇ ਮਿਲਦੇ ਨੇ ਕਿ ਜਿਹਦੇ ਨਾਲ ਤੁਸੀਂ ਇੱਕ ਦੋ ਪੈਗ ਜਿਹੜੇ ਸ਼ਰਾਬ ਦੇ ਉਹ ਲਾ ਸਕਦੇ ਹੋ, ਜਾਂ ਮਤਲਬ ਇੱਕ, ਹਾਂ ਬਿਲਕੁਲ, ਜਿਹੜਾ ਜੇਲ੍ਹ ਦੇ ਵਿੱਚ ਉਹਨਾਂ ਦਾ, ਮੈਂ ਤੁਹਾਨੂੰ ਅਗਲੀ ਗੱਲ ਤੇ ਆਉਂਦਾ, ਉਹ ਜਾਂ ਤੁਸੀਂ ਇੱਕ ਬੀਅਰ ਜਿਹੜੀ ਉਹ ਪੀ ਸਕਦੇ ਹੋ।
ਬਿਨਾਂ ਕੋਈ ਕੰਮ ਧੰਦਾ ਕੀਤੇ। ਜਿਵੇਂ ਸਾਡੇ ਇੱਥੇ ਤਾਂ ਕੰਮ ਕਰਨਾ ਪੈਂਦਾ ਜੇਲ੍ਹਾਂ 'ਚ। ਹੂੰ
ਇਹ ਉਹਨਾਂ ਦਾ ਮਿਨੀਮਮ ਲਿਵਿੰਗ ਸਟੈਂਡਰਡ ਹੈ ਜਿਹੜਾ ਸਾਡੇ ਇੱਥੇ ਲੋਅਰ ਮੀਡੀਅਮ ਕਲਾਸ ਦਾ, ਸਾਡੇ ਇੱਥੇ ਬੰਦਾ ਕੀ ਕਰਦਾ, ਜਿਹੜਾ ਬੰਦਾ ਇੱਕ ਦੋ ਪੈਗ ਲਾ ਲੈਂਦਾ ਜਾਂ ਜਿਹਨੂੰ ਆਪਦਾ ਸੈਪਰੇਟ ਰੂਮ ਮਿਲ ਜਾਂਦਾ, ਉਹ ਇੱਥੇ ਸਾਡੇ ਸਟੈਂਡਰਡ ਮੰਨਦਾ।
ਹੂੰ
ਸੋ ਜਿਹੜਾ ਉਸ ਕੰਟਰੀ ਦਾ ਜਿਹੜਾ ਮਿਨੀਮਮ
ਇੱਕ ਬੇਸਿਕ ਰੂਲ ਹੈ ਉਹਨਾਂ ਦਾ।
ਲਿਵਿੰਗ ਸਟੈਂਡਰਡ ਹੈ ਉਹ ਸਾਡੇ ਇੱਥੋਂ ਦੇ ਮੀਡੀਅਮ ਕਲਾਸ ਦੇ ਵਰਗਾ।
ਹਾਂ,
ਸੋ ਇਹ ਸਭ ਤੋਂ ਜ਼ਿਆਦਾ ਵੱਡਾ ਕਾਰਨ ਜਿਹੜਾ ਪ੍ਰਵਾਸ ਦਾ ਬਣਿਆ ਹੋਇਆ।
ਉੱਥੇ ਜਿਹੜਾ ਕਾਨੂੰਨ ਹੈ, ਇੱਥੇ ਚੋਰੀ ਆ। ਉਹ ਜੇਲ੍ਹ 'ਚ ਤੁਹਾਨੂੰ ਪੈਗ ਮਿਲ ਜਾਏਗਾ ਪਰ ਚੋਰੀ ਮਿਲੇਗਾ।
ਲਗਾਤਾਰ america ਤੋਂ ਆਰਮੀ ਵਾਲੇ ਜਹਾਜ਼, ਫੌਜੀਆਂ ਵਾਲੇ ਜਹਾਜ਼ ਗੁਰੂ ਕੀ ਨਗਰੀ ਅੰਮ੍ਰਿਤਸਰ ਪਹੁੰਚ ਰਹੇ ਨੇ। ਦੋਸ਼ ਲੱਗ ਰਹੇ ਨੇ ਸਰਕਾਰਾਂ ਤੇ ਵੀ ਜੇ ਤੁਸੀਂ ਕੁਝ ਕੀਤਾ ਹੁੰਦਾ, ਅਸੀਂ ਕਿਉਂ ਆਪਣੇ ਆਪ ਨੂੰ ਉਜਾੜ ਕੇ, ਗਵਾ ਕੇ, ਬਰਬਾਦ ਹੋ ਕੇ ਮੌਤ ਦੇ ਰਾਹ ਪੈਂਦੇ। ਫਿਰ ਗਲ 'ਚ ਅੰਗੂਠਾ ਦਿੱਤਾ ਜਾ ਰਿਹਾ ਹੈ ਏਜੰਟਾਂ ਦੇ ਕਿ ਨਹੀਂ ਨਹੀਂ, ਸਭ ਕੁਝ ਇਹਨਾਂ ਨੇ ਹੀ ਕੀਤਾ। ਕਿੰਨੇ ਕੁ ਕਸੂਰਵਾਰ ਨੇ ਸਰਕਾਰਾਂ, ਖੁਦ ਲੋਕ ਕਿੰਨੇ ਕੁ ਜ਼ਿੰਮੇਵਾਰ ਨੇ ਮੌਤ ਦਾ ਇਹ ਰਾਹ ਚੁਣਨ ਲਈ, ਮੈਕਸੀਕੋ ਵਾਲੀ ਕੰਧ ਤੇ ਏਜੰਟ ਕਿੰਨਾ ਕੁ ਇਹਨਾਂ ਨਾਲ ਧੋਖਾ ਕਰ ਗਏ ਨੇ। ਇਸ ਵਿਸ਼ੇ ਤੇ ਕਾਨੂੰਨੀ ਪੱਖ ਤੋਂ ਚਰਚਾ ਕਰਾਂਗੇ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਕੀਲ ਹਾਕਮ ਸਿੰਘ ਸਾਡੇ ਨਾਲ ਮੌਜੂਦ ਨੇ। ਵਕੀਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਪਿਛਲੇ 3-4 ਦਿਨਾਂ ਤੋਂ ਤੁਸੀਂ ਵੀ ਰੋਜ਼ ਸਵੇਰੇ ਜਦੋਂ ਉੱਠ ਰਹੇ ਹੋ, ਟੀਵੀ ਦੇਖ ਰਹੇ ਹੋ, ਅਖਬਾਰ ਪੜ੍ਹ ਰਹੇ ਹੋ, ਫੋਨ ਦੇਖ ਰਹੇ ਹੋ, ਡੰਕੀ ਦੇ ਵੀਡੀਓ ਆ ਰਹੇ ਆ ਸਾਹਮਣੇ ਲਗਾਤਾਰ।
ਐਬਸੋਲੂਟਲੀ।
ਕੀ ਸਮਝ ਰਹੇ ਹੋ ਕਿ ਕੀ ਹੋ ਰਿਹਾ ਇਹ?
ਇਹ ਡੰਕੀ ਜਿਹੜੀ ਇਹ ਅੱਜ ਤੋਂ ਨਹੀਂ ਲਾਈ ਜਾ ਰਹੀ, ਇਹ ਸੰਨ 70 ਤੋਂ ਲੈ ਕੇ ਪਿਛਲੇ 50 ਸਾਲਾਂ ਤੋਂ ਜਿਹੜਾ ਹੈ ਉਹ ਲਾਈ ਜਾ ਰਹੀ ਹੈ। ਉਹ ਇਕੱਲੇ ਹਿੰਦੁਸਤਾਨ ਦੇ ਵੱਲੋਂ ਨਹੀਂ, ਦੁਨੀਆ ਦੇ ਹੋਰ ਮੁਲਕ ਦੇ ਵੱਲੋਂ ਵੀ ਲਾਈ ਜਾ ਰਹੀ ਹੈ। ਬੰਦੇ ਦਾ ਹਰ ਟਾਈਮ ਇਹ ਹੁੰਦਾ ਹੈ ਕਿ ਅਸੀਂ ਬੈਟਰ ਰੁਜ਼ਗਾਰ ਦੇ ਵਾਸਤੇ, ਬੈਟਰ ਜੀਵਨ ਜਾਪਨ ਦੇ ਵਾਸਤੇ ਜਿਹੜਾ ਪ੍ਰਵਾਸ ਸੀ ਉਹ ਅੱਜ ਤੋਂ ਨਹੀਂ, ਬੜੇ ਮਤਲਬ ਹਜ਼ਾਰ ਸੌ ਸਾਲਾਂ ਤੋਂ ਚੱਲਿਆ ਆ ਰਿਹਾ, ਸੋ ਐਸੇ ਤਰੀਕੇ ਦੇ ਨਾਲ ਹੀ ਜਿਹੜੀ ਇਹ ਡੰਕੀ ਲਾਈ ਜਾ ਰਹੀ ਹੈ, ਚਾਹੇ ਉਹ america ਦੀ ਹੋ ਜਾਏ, ਚਾਹੇ ਉਹ ਇੰਗਲੈਂਡ ਦੀ ਹੋ ਜਾਏ, ਪੁਰਤਗਾਲ ਦੀ ਹੋ ਜਾਏ ਜਾਂ ਹੋਰ ਕੰਟਰੀ ਦੀ ਲੈ ਕੇ।
ਚੱਲਦਾ ਆ ਰਿਹਾ।
ਤੇ ਇੱਕ ਜਿਹੜਾ ਹੁਣ ਟਰੰਪ ਗੌਰਮੈਂਟ ਨੇ ਇਹ ਕੀਤਾ ਕਿ ਉਦੋਂ ਪਹਿਲਾਂ ਜਿਹੜਾ ਐਰੀਜ਼ੋਨਾ ਵਾਲਾ ਬਾਰਡਰ ਹੈ ਜਾਂ ਟੈਕਸਸ ਵਾਲਾ ਬਾਰਡਰ ਹੈ, ਜਿੱਥੇ ਚਾਹੇ ਉਹ ਬੰਦਿਆਂ ਨੂੰ ਚੌਂਕੀਆਂ ਦੇ ਵਿੱਚ ਮਤਲਬ ਕੈਂਪ ਬਣਾਇਆ ਜਾਂ ਚੌਂਕੀਆਂ ਦੇ ਵਿੱਚ ਉਹਨਾਂ ਨੂੰ ਡਿਟੇਨ ਕੀਤਾ ਜਾਂਦਾ ਸੀ, ਫਿਰ ਉਸ ਤੋਂ ਬਾਅਦ ਜਿਹੜੇ ਕੈਂਪ ਨੇ ਉਹਨਾਂ 'ਚ ਡਿਟੇਨ ਕੀਤਾ ਜਾਂਦਾ ਸੀ, ਉਹਨਾਂ ਤੋਂ ਜਿਹੜੇ ਬੌਂਡ ਹੈ ਉਹ ਭਰਨ ਤੋਂ ਬਾਅਦ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਸੀ।
ਕੈਂਪ ਬਣਾਏ ਜਿਹੜੇ ਉਹਨਾਂ ਨੇ, ਹਾਂ।
ਲੇਕਿਨ ਟਰੰਪ ਨੇ ਜਿਹੜਾ ਉਹਦੇ 'ਚ ਇਹ ਕੀਤਾ ਕਿ ਜਿਹੜੀਆਂ ਉਹ ਫਾਈਲਜ਼ ਨੇ ਜਿਹਦੇ ਵਿੱਚ ਉਹ ਲੋਕਾਂ ਦੇ ਕੇਸਿਸ ਜਿਹੜੇ ਨੇ ਉਹ ਸਬਮਿਟ ਹੋ ਗਏ, ਉਹਨੇ ਉਹ ਫਾਈਲਸ ਫੜ ਕੇ, ਆਪਾਂ ਅਗਰ ਪੰਜਾਬੀ ਭਾਸ਼ਾ ਦੱਸੀਏ, ਉਲਟੀਆਂ ਕਰ ਦਿੱਤੀਆਂ ਕਿ ਜਿਹੜਾ ਬੰਦਾ ਬਿਲਕੁਲ ਐਂਡ ਦੇ ਵਿੱਚ ਆਇਆ ਉਹਦਾ ਕੇਸ ਅਸੀਂ ਸਭ ਤੋਂ ਪਹਿਲਾਂ ਸੁਣਨਾ, ਉਸ ਹਿਸਾਬ ਦੇ ਨਾਲ ਜਿਹੜੇ ਕੇਸਿਸ ਨੇ ਉਹ ਸੁਣੇ ਜਾਣਗੇ।
ਹੂੰ ਹੂੰ ਹੂੰ
ਸੋ ਐਸੇ ਗੱਲ ਕਰਕੇ ਹੀ ਹੋਇਆ ਕਿ ਜਿਹੜੇ ਮੁੰਡੇ ਨੂੰ 15 ਦਿਨ ਹੋਏ ਨੂੰ ਗਏ ਨੂੰ ਹੋਏ ਨੇ ਜਾਂ 20 ਦਿਨ ਹੋਏ ਨੇ, ਮਹੀਨਾ ਹੋਇਆ, ਇੱਕ ਬੇਸਿਕਲੀ ਜਿਹੜੇ ਉਹਨਾਂ ਦਾ ਰੂਲ ਇਹ ਆ ਕਿ ਅਗਰ ਕਿਸੇ ਬੰਦੇ ਦੇ ਖਿਲਾਫ ਕ੍ਰਿਮੀਨਲ ਕੋਈ ਕੇਸ ਦਰਜ ਹੈ, ਉਹ ਬੰਦਾ ਡੰਕੀ ਲਾ ਕੇ ਜਾਂਦਾ, ਸਭ ਤੋਂ ਪਹਿਲਾਂ ਅਸੀਂ ਉਹਨੂੰ ਜਿਹੜਾ ਵਾਪਸ ਭੇਜਾਂਗੇ।
ਹੂੰ ਹੂੰ ਹੂੰ
ਇਹ ਆਪਾਂ ਪਿਛਲੇ ਕਾਫੀ ਦਿਨਾਂ ਤੋਂ ਦੇਖ ਰਹੇ ਹਾਂ, ਜਿਹਦੇ ਕਰਕੇ ਬੜੀ ਦੁੱਖ ਵਾਲੀ ਗੱਲ ਇਹ ਹੈ ਕਿ ਸਾਡੇ ਪੰਜਾਬੀਆਂ ਦੇ ਵਾਸਤੇ ਕਿ
ਇਹ ਇੱਕ ਸਵਾਲ ਆ ਗਿਆ ਤੁਹਾਡੀ ਗੱਲ ਨੂੰ ਸੁਣ ਕੇ ਵੀ ਜਿਸ ਤੇ ਕੋਈ ਪਰਚਾ ਪੁਰਚਾ ਦਰਜ ਹੈ, ਕੋਈ ਅਪਰਾਧਿਕ ਪਰਚਾ ਦਰਜ ਹੈ, ਉਹ ਜੇ ਉੱਥੇ ਪਹੁੰਚਣ ਨੂੰ ਸਭ ਤੋਂ ਪਹਿਲਾਂ ਫੜਾਂਗੇ। ਸਾਡਾ ਸਿਸਟਮ ਕਿੰਨਾ ਕਸੂਰਵਾਰ ਹੈ, ਕ੍ਰਿਮੀਨਲ ਨਿਕਲ ਕੇ ਉੱਥੇ ਤੱਕ ਪਹੁੰਚ ਜਾਂਦਾ।
ਤੁਸੀਂ ਦੇਖੋ ਪਟਿਆਲਾ ਦੇ ਵਿੱਚ ਜਿਹੜੇ ਰਾਜਪੁਰਾ ਦੇ ਵਿੱਚ ਜਿਹੜੇ ਦੋ ਭਰਾ ਫੜੇ ਗਏ ਨੇ, ਉਹ ਕਤਲ ਕੇਸ ਦੇ ਵਿੱਚ ਨਾਮਜ਼ਦ ਸੀ।
ਹਾਂ, ਰਾਜਪੁਰਾ ਦੋ ਭਰਾ। ਹੂੰ ਹੂੰ
ਸੋ ਕਈ ਵਾਰ ਇਹ ਕੀ ਕਰਦੇ ਨੇ, ਜਦੋਂ ਜਾਣਾ ਹੁੰਦਾ ਇਹਨਾਂ ਮੁੰਡਿਆਂ ਨੇ, ਇਹ ਇੰਡੀਆ ਦਾ ਰੂਟ ਨਹੀਂ ਮਤਲਬ ਅਡਾਪਟ ਕਰਦੇ ਗੇ, ਇਹ ਨੇਪਾਲ ਦੇ ਰਾਹੀਂ ਜਾਂ ਕਿਸੇ ਹੋਰ ਕੰਟਰੀ ਦੇ ਰਾਹੀਂ ਨਹੀਂ, ਇਹ ਇੱਥੋਂ ਨੇਪਾਲ ਜਾਂਦੇ ਨੇ, ਕਿਉਂਕਿ ਨੇਪਾਲ ਬਾਈ ਰੋਡ ਜਾ ਸਕਦੇ ਨੇ, ਉੱਥੋਂ ਚਲੇ ਜਾਂਦੇ ਨੇ।
ਫੜਦੇ। ਪੁਰਤਗਾਲ ਹੋ ਗਿਆ, ਘਾਨਾ ਹੋ ਗਿਆ।
ਬਟ ਅਦਰਵਾਈਜ਼ ਜਿਹੜੀ ਸਾਡੀ ਇੰਡੀਅਨ ਗਵਰਨਮੈਂਟ ਹੈ, ਉਸ ਤੋਂ ਪਹਿਲਾਂ ਕੀ ਹੁੰਦਾ ਸੀਗਾ ਕਿ ਕਿਸੇ ਦੇ ਵਾਸਤੇ ਮਤਲਬ ਨੋਟਿਸ ਕੱਢਣਾ ਪੈਂਦਾ ਸੀ, ਲੇਕਿਨ ਹੁਣ ਇਹਨਾਂ ਨੇ ਇੱਕ ਕ੍ਰਾਈਮ ਪੋਰਟਲ ਬਣਾਇਆ ਹੋਇਆ। ਜਿਵੇਂ ਕਿਸੇ ਬੰਦੇ ਉੱਤੇ FIR registered ਹੁੰਦੀ ਹੈ, ਉਹ ਕ੍ਰਾਈਮ ਪੋਰਟਲ ਤੇ ਚੜ੍ਹਾ ਦਿੰਦੇ ਆ, ਤਾਂ ਉਹਨਾਂ ਨੂੰ ਏਅਰਪੋਰਟ ਦੇ ਉੱਤੇ ਰੋਕ ਲਿਆ ਜਾਂਦਾ, ਚਾਹੇ ਕੋਈ ਸਪੈਸ਼ਲ ਉਹਦੇ ਵਾਸਤੇ ਹਾਂ, ਚਾਹੇ ਉਹਦੇ ਉੱਤੇ ਲੁੱਕ ਆਊਟ ਨੋਟਿਸ ਨਹੀਂ ਹੈ, ਚਾਹੇ ਉਹਦੇ ਖਿਲਾਫ ਜਿਹੜਾ ਹੈ ਲੁੱਕ ਆਊਟ ਸਰਕੂਲਰ ਜਿਹੜਾ ਉਹ ਇਸ਼ੂ ਨਹੀਂ ਹੋਇਆ।
ਪੂਰੇ ਦੇਸ਼ 'ਚ ਪਤਾ ਲੱਗ ਜਾਂਦਾ।
ਇਹ ਆਪਣੀ ਮਤਲਬ ਟੈਕਨੀਕਲਿਟੀ ਜਿਹੜੀ ਹੈ ਨਾ ਸਟਰੋਂਗ ਹੋਈ ਹੈ। ਬਟ ਜਿਹੜੇ ਕ੍ਰਿਮੀਨਲ ਲੋਕ ਨੇ, ਇਹ 50 ਲੱਖ ਰੁਪਇਆ ਦੇ ਕੇ, ਕੋਈ 60 ਲੱਖ ਰੁਪਇਆ ਦੇ ਕੇ, ਇਹਨਾਂ ਤੋਂ ਪੈਸੇ ਵੀ ਜ਼ਿਆਦਾ ਲੈਂਦੇ ਆ ਨਾ ਜੀ, ਤੇ ਇਹ ਜਿਹੜੇ ਆ america ਦੇ ਵਿੱਚ ਚਲੇ ਜਾਂਦੇ ਨੇ। ਫਿਰ ਉੱਥੋਂ ਜਿਹੜਾ ਇਹਨਾਂ ਨੂੰ ਸਭ ਤੋਂ ਪਹਿਲਾਂ ਜਿਹੜਾ deport ਕੀਤਾ ਜਾਂਦਾ, ਜਾਂ america ਦੇ ਵਿੱਚ ਵੀ ਜਿਹੜਾ ਬੰਦਾ ਜਿਹਨੇ ਫਾਈਲ ਲਗਾਈ ਹੋਈ ਹੈ ਉਧਰੋਂ ਦੇ ਤੇ ਉੱਥੇ ਕੋਈ ਕ੍ਰਿਮੀਨਲ ਕੇਸ ਜਿਹੜਾ ਉਹ ਹੋ ਜਾਂਦਾ, ਉਹਨੂੰ ਸਭ ਤੋਂ ਪਹਿਲਾਂ ਜਿਹੜਾ deport ਕੀਤਾ ਜਾਂਦਾ। ਤੇ ਬੜੀ ਮਤਲਬ ਹੈਰਾਨੀ ਵਾਲੀ ਗੱਲ ਇਹ ਆ ਕਿ ਕਈ ਲੋਕ ਜਿਹੜੇ ਵਿਚਾਰੇ ਜਿਨ੍ਹਾਂ ਦੇ ਕੋਲੋਂ 2-2 ਕਿੱਲੇ ਜ਼ਮੀਨ ਸੀ, ਉਹਨੂੰ ਵੇਚ ਕੇ ਗਏ ਨੇ, ਕਈ ਲੋਕ ਜਿਹੜਾ ਕਰਜ਼ਾ ਚੁੱਕ ਕੇ ਗਏ ਨੇ, ਕੋਈ ਆਪਦਾ ਘਰ ਵੇਚ ਕੇ ਜਾ ਰਿਹਾ। ਮਤਲਬ ਪੰਜਾਬ ਦੇ ਹਾਲਾਤ ਇੱਦਾਂ ਦੇ ਨੇ, ਇਕੱਲੇ ਪੰਜਾਬ ਦੇ ਨਹੀਂ, ਹਿੰਦੁਸਤਾਨ ਦੇ, ਗੁਜਰਾਤ ਦੇ ਜਾਂ ਮਤਲਬ ਹੋਰ ਸੂਬਿਆਂ ਦੇ ਹਾਲਾਤ ਇੱਦਾਂ ਦੇ ਨੇ ਕਿ ਲੋਕ ਜਿਹੜੇ ਨੇ ਉਹ ਮੈਂ ਕਈ ਵਾਰੀ ਦੇਖ ਰਿਹਾ ਸੀ ਕਿ ਸੋਸ਼ਲ ਮੀਡੀਆ ਉੱਤੇ ਲੋਕੀ ਕਹਿ ਰਹੇ ਨੇ ਕਿ 50 ਲੱਖ ਰੁਪਈਆ ਲਾਉਣ ਦੇ ਨਾਲੋਂ ਤਾਂ ਤੁਸੀਂ ਇੱਥੇ ਬਿਜ਼ਨਸ ਕਰ ਲੈਂਦੇ। ਮੈਨੂੰ ਕੋਈ ਬੰਦਾ ਗਰੰਟੀ ਤਾਂ ਦੇ ਕਿ 50 ਲੱਖ ਰੁਪਈਏ ਦੇ ਵਿੱਚ ਕਿਹੜਾ ਬੰਦਾ ਬਿਜ਼ਨਸ ਕਰੇਗਾ ਔਰ ਜਿਹੜੇ ਬਿਜ਼ਨਸ ਦੀ ਗਰੰਟੀ ਹੈ ਕਿ ਉਹ ਚੱਲੇਗਾ।
ਇੱਥੇ ਤੁਹਾਨੂੰ ਰੋਕ ਰਿਹਾ ਮੈਂ ਵਕੀਲ ਸਾਹਿਬ, ਫਿਰ ਉੱਥੇ ਵੀ ਕੀ ਗਰੰਟੀ ਹੈ? 2 ਨੰਬਰ ਤੇ ਜਾ ਰਹੇ ਹੋ, ਜਿਉਂਦੇ ਪਹੁੰਚੋਗੇ ਕਿ ਨਹੀਂ ਪਹੁੰਚੋਗੇ? ਫਿਰ ਕਿੰਨਾ ਚਿਰ ਤੁਸੀਂ ਛੁਪ ਕੇ ਰਹਿਣਾ?
ਨਹੀਂ, ਮੈਂ ਮੈਂ ਤੁਹਾਨੂੰ ਯਾਤਰਾ ਤੋਂ ਅਗਲੇ ਦਾ ਜੂਆ ਦੱਸਦਾ ਵਾਂ ਨਾ ਜੀ।
ਜੂਆ ਤਾਂ ਦੋਨੋਂ ਪਾਸੇ ਹੈ ਫਿਰ।
ਜਦੋਂ ਤੁਸੀਂ ਇੱਕ ਵਾਰੀ ਉੱਥੇ ਪਹੁੰਚ ਗਏ ਮੈਕਸੀਕੋ ਦੀ ਕੰਧ ਟੱਪ ਗਏ, ਤੁਸੀਂ america ਚਲੇ ਗਏ ਜਾਂ ਕਿਸੇ ਹੋਰ ਕੰਟਰੀ ਚਲੇ ਗਏ, ਤਾਂ ਤੁਸੀਂ ਉਹਨਾਂ ਦੀ ਪ੍ਰੋਬੇਬਿਲਿਟੀ ਜਿਹੜੀ ਕਾਮਯਾਬੀ ਦੀ, ਉਹ ਤੁਸੀਂ ਵੇਖੋਗੇ ਕਿ ਲਗਭਗ 95% ਜਿਹੜੇ ਲੋਕ ਨੇ ਉਹ ਕਾਮਯਾਬ ਹੋ ਜਾਂਦੇ ਨੇ।
ਮੈਕਸੀਕੋ ਦੀ ਕੰਧ ਟੱਪ ਗਏ।
ਉਹ ਆਪਦਾ ਜਿਹੜਾ ਬੀਵੀ ਬੱਚਿਆਂ ਦੇ ਵਾਸਤੇ ਜਾਂ ਆਪਦੇ ਪਿੱਛੇ ਜਿਹੜੇ ਪੇਰੈਂਟਸ ਨੇ ਉਹਨਾਂ ਦੇ ਵਾਸਤੇ ਜਿਹੜਾ ਚੰਗਾ ਜੀਵਨ ਹੈ ਉਹ ਮਤਲਬ ਡਿਵੈਲਪ ਕਰ ਦਿੰਦੇ ਨੇ, ਉਹਨਾਂ ਦੇ ਵਾਸਤੇ ਅੱਛੇ ਰਾਹ ਖੁੱਲ ਜਾਂਦੇ ਨੇ।
ਪਰ ਉਹਦੇ ਲਈ ਜਾਂਦੇ ਹੀ ਫਿਰ ਉਹ ਅਸਾਈਲਮ ਹੈ, ਕਿੰਨੇ 2-3 ਸਾਲ ਤੁਸੀਂ ਰੁਕੋਗੇ ਉੱਥੇ, ਲੀਗਲੀ ਤੁਸੀਂ ਫਾਈਟ ਕਰੋਗੇ, ਲਿਟੀਗੇਸ਼ਨ 'ਚ ਜਾਓਗੇ, ਤਾਂ ਹੀ ਤੁਹਾਡਾ ਭਵਿੱਖ ਬਣਨਾ ਸ਼ੁਰੂ ਹੋਏਗਾ ਨਾ। ਜਾਂਦੇ ਤਾਂ ਨਹੀਂ ਹੈ ਨਾ?
ਇਹਦੇ ਦੋ ਰਸਤੇ ਨੇ। ਜਿਹੜੇ ਇੱਕ ਨੰਬਰ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ, ਚਾਹੇ ਉਹ ਅੱਜ ਗਿਆ ਦੂਜੇ ਦਿਨ ਆ ਜਾਏ।
ਉਹਨਾਂ ਲਈ ਤਾਂ 50 ਲੱਖ ਵੀ ਨਹੀਂ ਲੱਗਦਾ।
ਉਹਨਾਂ ਵਾਸਤੇ 50 ਲੱਖ ਰੁਪਏ ਵੀ ਨਹੀਂ ਲੱਗਦੇ। ਜਿਹੜੇ ਲੋਕ ਦੋ ਨੰਬਰ ਦੇ ਵਿੱਚ ਜਾਂਦੇ ਨੇ, ਉਹ ਚਾਹੇ ਕਹਿਣ ਕਿ ਸਾਨੂੰ ਉੱਥੇ ਹਿੰਦੁਸਤਾਨ ਗਵਰਨਮੈਂਟ ਤੋਂ ਖਤਰਾ ਹੈ, ਚਾਹੇ ਉਹ ਮਤਲਬ ਸਿਮਰਜੀਤ ਮਾਨ ਹੋਣਾ ਦੀ ਪਾਰਟੀ ਦਾ ਨਾਂ ਲੈਣ, ਔਰ ਤੁਸੀਂ ਦੇਖਿਆ ਹੋਣਾ ਕਿ ਪਿੱਛੇ ਹੁਣ ਡੇਰੇ ਵਾਲੇ ਬਾਬੇ ਦਾ ਨਾਮ ਲੈਂਦੇ ਨੇ, ਉਹ ਇਹਨਾਂ ਸਾਰੇ ਜਿਹੜੇ ਅਡੋਪਟ ਕਰਕੇ ਜਿਹੜੇ ਪ੍ਰੋਸੀਜਰ ਨੇ ਉਹ ਪੱਕਾ ਹੋਣ ਦੀ ਉੱਥੇ ਕੋਸ਼ਿਸ਼ ਕਰਦੇ ਨੇ, ਜਿਹੜੇ ਆਪਦੇ ਕੇਸ ਦਾਖਲ ਕਰਦੇ ਨੇ। ਔਰ ਜਿਹੜੀ ਆਪਣੇ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਸਾਰਾ ਕੁਝ ਹੋ ਰਿਹਾ, ਟ੍ਰੈਂਡਿੰਗ ਹੋ ਰਹੀ ਹੈ, ਅਗਰ ਹਰਿਆਣੇ ਦੇ ਲੋਕ ਵੀ ਆਏ ਨੇ, ਗੁਜਰਾਤ ਤੋਂ ਵੀ ਲੋਕ ਆਏ ਨੇ, ਸ਼ਾਇਦ ਪੰਜਾਬ ਤੋਂ ਵੀ ਜ਼ਿਆਦਾ ਲੋਕ ਜਿਹੜੇ ਹਰਿਆਣੇ ਦਾ ਗੁਜਰਾਤ ਤੋਂ ਆਏ ਨੇ। ਉਹਨਾਂ ਲੋਕਾਂ ਨੇ ਬਹੁਤ ਘੱਟ ਇੰਟਰਵਿਊਜ਼ ਕੀਤੀਆਂ ਨੇ। ਬਹੁਤ ਘੱਟ ਲੋਕ ਹਰਿਆਣੇ ਦੇ ਨੇ ਜਿਨ੍ਹਾਂ ਨੇ ਇਹ ਗੱਲ ਕਹੀ ਹੋਣੀ ਹੈ ਕਿ ਸਾਡਾ ਜਿਹੜਾ ਕਸੂਰ ਨਹੀਂ ਹੈਗਾ, ਅਸੀਂ ਤਾਂ ਬਿਲਕੁਲ ਭੋਲੇ ਭਾਲੇ ਹਾਂ, ਸਾਨੂੰ ਪਤਾ ਨਹੀਂ ਸੀ ਕਿਸੇ ਗੱਲ ਦਾ, ਏਜੰਟ ਜਿਹੜਾ ਉਹ ਸਾਡੇ ਨਾਲ ਠੱਗੀ ਕਰ ਗਿਆ।
ਉਹ ਸਿੱਧਾ ਸਾਫ਼ ਇਹ ਗੱਲ ਕਹਿੰਦੇ ਨੇ, ਮੈਂ ਇੰਟਰਵਿਊ ਦੇਖ ਰਿਹਾ ਸੀਗਾ ਹਰਿਆਣੇ ਵਾਲਿਆਂ ਦੀਆਂ, ਉਹ ਕਹਿੰਦੇ ਸੀ ਕਿ ਹਾਂ ਵੀ ਅਸੀਂ ਗਏ ਸੀ, ਏਜੰਟ ਨੇ ਸਾਨੂੰ ਉੱਥੇ
ਇੱਥੇ ਹੀ ਤੁਹਾਡੇ ਕੋਲ ਕੇਸ ਵੀ ਸ਼ਾਇਦ ਆ ਰਹੇ ਹੋਣਗੇ, ਕੋਈ ਮਾਮਲੇ ਤੁਸੀਂ ਦੇਖਦੇ ਹੋ, ਏਜੰਟ ਦਾ ਕਿੰਨਾ ਕਸੂਰ ਹੈ? ਉਹ ਵਾਕਈ ਝੂਠ ਬੋਲ ਕੇ ਲੈ ਕੇ ਜਾਂਦਾ?
ਦੇਖੋ ਜੀ, ਹਰਿਆਣੇ ਵਾਲਾ ਤੇ ਇਹ ਗੱਲ ਕਹਿੰਦਾ ਕਿ ਅਸੀਂ ਗਏ ਸੀ ਜੀ, ਸਾਨੂੰ ਹਾਂਜੀ, ਅਸੀਂ ਆਪਦੀ ਮਰਜ਼ੀ ਨਾਲ ਗਏ ਸੀ, ਅਸੀਂ 40 ਲੱਖ, 45 ਲੱਖ, 50 ਲੱਖ ਜਿੰਨੀ ਵੀ ਅਮਾਉਂਟ 'ਚੋਂ ਦਿੱਤੀ ਸੀ, ਅਸੀਂ ਗਏ ਉੱਥੇ, ਸਾਨੂੰ ਏਜੰਟ ਨੇ ਪਹੁੰਚਾ ਦਿੱਤਾ, ਅਸੀਂ ਉੱਥੇ ਸਾਨੂੰ ਇਹਨਾਂ ਨੇ deport ਕਰ ਦਿੱਤਾ, ਅਸੀਂ ਆਪਦੇ ਘਰੇ ਆ ਗਏ।
ਮਰਜ਼ੀ ਨਾਲ ਗਏ ਸੀ।
ਲੇਕਿਨ ਪੰਜਾਬ ਵਾਲੇ ਜਿਹੜੇ ਨੇ, ਉਹ ਅਗਰ ਉਹ ਬੰਦਿਆਂ ਨੇ, ਜਿੱਥੋਂ ਤੱਕ ਮੈਨੂੰ ਉਮੀਦ ਹੈ, ਉੱਥੇ ਤਾਂ ਇਹ ਗੱਲ ਕਹੀ ਹੋਣੀ ਕਿ ਅਸੀਂ ਆਪਦੀ ਮਰਜ਼ੀ ਨਾਲ ਆਏ ਹਾਂ, ਸਾਨੂੰ ਪੰਜਾਬ ਸਰਕਾਰ ਤੋਂ ਖਤਰਾ, ਸਾਨੂੰ ਹਿੰਦੁਸਤਾਨ ਸਰਕਾਰ ਤੋਂ ਖਤਰਾ, ਅਸਾਈਲਮ ਪਾਉਣ ਵਾਸਤੇ, ਜਾਂ ਜਿਹੜੇ ਉਹਨਾਂ ਸਟੇਟਮੈਂਟ ਦਿੱਤੀ ਹੋਣੀ ਹੈ ਅਸਾਈਲਮ ਪਾਉਣ ਦੇ ਦੌਰਾਨ ਜਿਹੜੀ ਸਟੇਟਮੈਂਟ ਉਹਨਾਂ ਦਿੱਤੀ ਹੋਣੀ ਹੈ।
ਅਸਾਈਲਮ
ਲੇਕਿਨ ਇੱਥੇ ਆ ਕੇ ਉਲਟੀ ਉਹਨੇ ਸਟੇਟਮੈਂਟ, ਇੱਥੇ ਆ ਕੇ ਬਿਲਕੁਲ ਕਬੂਤਰ ਬਣ ਗਏ ਨੇ। ਕਹਿੰਦੇ ਜੀ ਸਾਨੂੰ ਕੁਝ ਨਹੀਂ ਸੀ ਪਤਾ, ਸਾਨੂੰ ਜਿਹੜਾ ਏਜੰਟ ਹੈ ਉਹਨੇ ਭੇਜਿਆ, ਸਾਨੂੰ ਨਹੀਂ ਸੀ ਪਤਾ ਕਿ ਉਹ ਕਿਹੜੇ ਤਰੀਕੇ ਨਾਲ ਭੇਜ ਰਿਹਾ।
ਭੋਲੇ ਪੰਛੀ।
ਵੀ ਤੁਹਾਨੂੰ ਨਹੀਂ ਸੀ ਪਤਾ। ਇੱਕ ਕੁੜੀ ਦੀ ਇੰਟਰਵਿਊ ਦੇਖੀ, ਉਹ ਕਹਿੰਦੀ ਜੀ ਉਹ ਕਹਿੰਦੀ ਜੀ ਮੈਨੂੰ ਤਾਂ ਬਿਲਕੁਲ ਗਲਤ ਤਰੀਕੇ ਨਾਲ deport ਕਰ ਦਿੱਤਾ, ਮੈਂ ਤਾਂ ਜੀ ਯੂਕੇ ਦਾ ਮੇਰੇ ਕੋਲ ਸਟੱਡੀ ਵੀਜ਼ਾ ਸੀ ਵੀ ਵੀਜ਼ਾ, ਕਹਿੰਦੀ ਮੇਰੇ ਕੋਲ ਯੂਕੇ ਦਾ ਸਟੱਡੀ ਵੀਜ਼ਾ ਸੀ ਔਰ ਮੈਂ ਗਈ ਜਿਹੜੀ ਉਹ ਮੈਕਸੀਕੋ ਸੀਗੀ ਘੁੰਮਣ ਵਾਸਤੇ, ਟਰੈਵਲਿੰਗ ਵਾਸਤੇ, ਤੇ ਮੈਨੂੰ ਕੈਲੀਫੋਰਨੀਆ ਪੁਲਿਸ ਨੇ ਫੜ ਲਿਆ।
ਉਹ ਜਿਹੜੀ 97 ਲੱਖ ਰੁਪਏ ਦੇ ਕੇ ਗਈ ਸੀ।
ਵੀ ਤੇਰੇ ਕੋਲ ਯੂਕੇ ਦਾ ਸਟੱਡੀ ਵੀਜ਼ਾ, ਤੂੰ ਅਗਰ ਮੇਰੇ ਕੋਲ ਯੂਕੇ ਦਾ ਸਟੱਡੀ ਵੀਜ਼ਾ ਤਾਂ ਮੈਂ america ਦੇ ਵਿੱਚ ਇਲੀਗਲ ਹੋਇਆ ਨਾ ਜੀ, ਤੇ ਉਹਨੂੰ ਵੀ ਤਾਂ ਬਿਲਕੁਲ ਸਹੀ ਤਰੀਕੇ ਨਾਲ deport ਕੀਤਾ।
ਹਾਂ, ਬਿਲਕੁਲ ਠੀਕ।
ਸੋ ਜਿਹੜੀ ਸਰਕਾਰ ਹੈ, ਸਰਕਾਰ ਵੀ ਇੱਕ ਤਰੀਕੇ ਨਾਲ ਇਹਨਾਂ ਦਾ ਧਿਆਨ ਡਾਇਵਰਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਅਦਰਵਾਈਜ਼ ਇਹਨਾਂ ਲੋਕਾਂ ਨੇ ਜਾਂ ਜਿਹੜੇ ਆਮ ਆਵਾਮ ਹੈ, ਉਹਨੇ ਸਰਕਾਰ ਦੇ ਕੋਲੋਂ ਸਵਾਲ ਪੁੱਛਣੇ ਨੇ ਕਿ ਤੁਸੀਂ ਇਦਾਂ ਦੇ ਹਾਲਾਤ ਪੈਦਾ ਕਿਉਂ ਹੋਣ ਦਿੱਤੇ ਜਿਹਦੇ ਨਾਲ ਜਿਹੜੇ ਲੋਕ ਨੇ ਆਪਦਾ ਘਰ-ਬਾਰ ਵੇਚ ਕੇ ਜਿਹੜਾ ਉਹਨਾਂ ਨੂੰ ਵਿਦੇਸ਼ਾਂ 'ਚ ਜਾਣਾ ਪਿਆ ਹੈ। ਉਹ ਉਹਨਾਂ ਦੀ ਜਗ੍ਹਾ ਦੇ ਉੱਤੇ ਸਰਕਾਰ ਵੀ ਜਿਹੜੀ ਹੈ ਉਹ ਇਮੀਡੀਏਟਲੀ ਜਿਹੜੇ ਏਜੰਟ ਨੇ, ਚਾਹੇ ਉਹ ਏਜੰਟ ਦਾ ਕੋਈ ਕਸੂਰ ਹੈ, ਚਾਹੇ ABCD, ਮਤਲਬ ਮੈਂ ਉਹ ਏਜੰਟ ਦੀ ਕੋਈ ਵਕਾਲਤ ਨਹੀਂ ਕਰਨ ਆਇਆ ਇੱਥੇ, ਉਹਨਾਂ ਨੇ ਕੋਈ ਪੈਸੇ ਲਏ ਵੀ ਨੇ ਜਾਂ ਨਹੀਂ ਵੀ ਲਏ, ਲੇਕਿਨ ਉਹਨਾਂ ਦੇ ਖਿਲਾਫ FIR ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਉਹ FIR ਦੇ ਵਿੱਚ ਕੀ ਹੋਏਗਾ ਅਲਟੀਮੇਟਲੀ ਜਦੋਂ ਉਹਨਾਂ ਦੇ ਨਾਲ ਕੋਈ ਟ੍ਰਾਂਜੈਕਸ਼ਨ ਨਹੀਂ ਹੈ ਔਰ ਇੱਕ ਬੰਦਾ ਖੁਦ ਕਹਿ ਰਿਹਾ ਕਿ ਮੈਨੂੰ ਹਿਊਮਨ ਟ੍ਰੈਫਿਕਿੰਗ ਦੀ ਉਹਨਾਂ ਨੇ ਕਰ ਦਿੱਤੀ, ਮਾਨਵ ਤਸਕਰੀ ਦੀ FIR, ਔਰ ਇੱਕ ਬੰਦਾ ਕਹਿ ਰਿਹਾ ਕਿ ਜੀ ਮੈਨੂੰ ਫਲਾਣੇ ਏਜੰਟ ਨੇ ਭੇਜਿਆ ਸੀਗਾ, ਤਾਂ ਉਹਨੇ ਤਾਂ ਆਫੈਂਸ ਖੁਦ ਵੀ ਤਾਂ ਕਮਿਟ ਕੀਤਾ। ਪਹਿਲੀ ਗੱਲ ਤੇ ਆ ਕਿ ਤੁਸੀਂ ਜਿਹੜਾ ਪੈਸਾ ਹੈ ਉਹ ਕੈਸ਼ ਦੇ ਵਿੱਚ ਤੁਸੀਂ ਯੂਜ਼ ਨਹੀਂ ਕਰ ਸਕਦੇ।
ਲਾਅ ਬ੍ਰੇਕਰ ਖੁਦ ਵੀ ਬਣਿਆ।
ਲਾਅ ਬ੍ਰੇਕਰ ਖੁਦ ਬਣੇ, ਖੁਦ ਗਲਤ ਰਸਤਾ ਅਡਾਪਟ ਕੀਤਾ, ਉੱਥੇ ਜਾਣ ਤੋਂ ਬਾਅਦ ਇੱਥੇ ਆ ਕੇ ਭੋਲੇ ਬਣ ਗਏ ਜੀ ਸਾਨੂੰ ਨਹੀਂ ਸੀ ਪਤਾ।
ਹੁਣ ਉਹਨਾਂ ਦੀ ਉਹੀ ਤੁਹਾਡੀ ਵਾਲੀ ਗੱਲ ਵੱਡੀ ਕਰਦੇ ਆ, america ਜਾ ਕੇ ਤੁਸੀਂ ਅਸਾਈਲਮ ਮੰਗਿਆ, ਇੱਥੇ ਆ ਕੇ ਕਹਿ ਰਹੇ ਹੋ ਕਿ ਸਾਡੇ ਨਾਲ ਧੱਕਾ ਹੋ ਗਿਆ, ਏਜੰਟ ਨੇ ਗਲਤ ਭੇਜਿਆ, ਤੁਹਾਡੀਆਂ ਦੋ ਸਟੇਟਮੈਂਟਾਂ ਚੱਕ ਲਈ ਜਾਈਏ, ਤੁਸੀਂ ਤਾਂ ਕਿੱਥੇ ਦੇ ਜੋਗੇ ਬਚਦੇ ਫਿਰ ਤੁਸੀਂ?
ਤੁਸੀਂ ਦੇਖੋ ਜੀ, ਮਤਲਬ ਇਹਨਾਂ ਦਿਨਾਂ ਦੇ ਵਿੱਚ ਮੈਂ ਬੜਾ ਹੈਰਾਨੀ ਨਾਲ ਦੇਖ ਰਿਹਾ ਕਿ ਸਾਰੇ ਪੰਜਾਬੀ, ਲਗਭਗ ਪੰਜਾਬੀ ਜਿਹੜੇ ਨੇ ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਹਾਜ਼ ਇੱਥੇ ਪੰਜਾਬ 'ਚ ਉਤਰ ਰਿਹਾ ਨਾ, ਉਹ ਮਤਲਬ ਬਹੁਤ ਗਲਤ ਉਤਰ ਰਿਹਾ। ਇਹ ਜਹਾਜ਼ ਜਿਹੜਾ ਇਹ ਭਾਰਤ ਦੇ ਕਿਸੇ ਹੋਰ ਕੋਨੇ 'ਚ ਉਤਰਨਾ ਚਾਹੀਦਾ।
ਜਦੋਂ ਸਪੋਜ਼ ਕਰੋ ਇਹ ਜਹਾਜ਼ ਉਤਰ ਗਿਆ ਜੀ ਤੁਹਾਡਾ ਕੋਚੀ ਦੇ ਵਿੱਚ ਜਾਂ ਗੁਜਰਾਤ ਦੇ ਵਿੱਚ ਉਤਰ ਗਿਆ, ਕਿਤੇ ਵੀ ਵਾਟਐਵਰ ਦੇਸ਼ 'ਚ ਉਤਰ ਜੇ, ਇੱਥੋਂ ਇੱਕ ਬੰਦਾ ਜਾਏਗਾ ਲੈਣ ਵਾਸਤੇ, ਇੱਕ ਜਾਂ ਦੋ ਬੰਦੇ ਜਾਣਗੇ।
ਚੇਨਈ ਕਿਤੇ ਵੀ ਉਤਰ ਜੇ,
ਇੱਕ ਬੰਦਾ ਜਾਏਗਾ, 10,000 ਰੁਪਏ ਉਹਦੀ ਟਿਕਟ ਇੱਕ ਪਾਸੇ ਦੀ ਲੱਗੇਗੀ, 10,000 ਰੁਪਏ ਉਹਦੀ ਟਿਕਟ ਵਾਪਸੀ ਦੀ ਆਉਣ ਦੀ ਲੱਗੇਗੀ। ਅਗਰ ਪੁਲਿਸ ਸਟੇਸ਼ਨ ਵਾਲੇ ਉਹਨੂੰ ਲੈ ਗਏ ਮੁੰਡੇ ਨੂੰ ਇਨਵੈਸਟੀਗੇਸ਼ਨ ਕਰਨ ਵਾਸਤੇ ਇੱਕ ਦੋ ਦਿਨਾਂ ਵਾਸਤੇ, 2-3 ਦਿਨਾਂ ਦਾ ਉਹਨਾਂ ਦਾ ਹੋਟਲ ਦਾ ਲੱਖ ਰੁਪਏ ਦੇ ਵਿੱਚ ਪਏਗਾ।
ਬਿਲਕੁਲ ਪਏਗਾ।
ਤੇ ਫਿਰ ਸਾਡੇ ਇਹਨਾਂ ਬੰਦਿਆਂ ਨੇ ਇਹ ਗੱਲ ਕਹਿਣੀ ਕਿ ਪੰਜਾਬ ਨਾਲ ਫਿਰ ਧੱਕਾ ਹੋ ਰਿਹਾ, ਇਹ ਜਿਹੜੇ ਬੰਦੇ ਨੇ ਇਹਨਾਂ ਨੂੰ ਲਾਹਣਾ ਚਾਹੀਦਾ ਸੀਗਾ ਪੰਜਾਬ ਦੇ ਵਿੱਚ, ਸਾਡੇ ਨਾਲ ਇਹ ਧੱਕਾ ਕਰ ਰਹੇ ਨੇ।
ਵੀ ਅਸੀਂ ਤਾਂ ਪਹਿਲਾਂ ਹੀ ਲੁੱਟੇ ਪੱਟੇ ਗਏ ਆ, ਸਾਡੇ ਹੋਰ ਖਰਚੇ ਕਰਾ ਰਹੇ ਆ।
ਹਾਂਜੀ ਬਿਲਕੁਲ। ਸੋ ਸਾਡੇ ਜਿਹੜੇ ਲੋਕ ਨੇ ਇਹ ਗੱਲ ਦਾ ਰਿਜ਼ਲਟ ਜਾਣਨ ਤੋਂ ਬਿਨਾਂ ਇੱਦਾਂ ਦੀਆਂ ਸਟੇਟਮੈਂਟਸ ਜਿਹੜੀਆਂ ਨੇ ਉਹ ਜਲਦੀ ਪਾਸ ਕਰ ਦਿੰਦੇ ਨੇ।
ਇੱਕ ਕਲੀਅਰ ਜਿਹਾ ਸਵਾਲ, ਇਮਾਨਦਾਰੀ ਨਾਲ ਜਵਾਬ, ਏਜੰਟ ਕਿੰਨਾ ਕਸੂਰਵਾਰ ਹੈ?
ਏਜੰਟ ਬਰਾਬਰ ਕਸੂਰਵਾਰ ਹੈ, ਜਿੰਨਾ ਇਹ ਕਸੂਰਵਾਰ ਨੇ ਓਨਾ ਏਜੰਟ ਕਸੂਰਵਾਰ ਹੈ। ਲੇਕਿਨ ਏਜੰਟ ਦੇ ਨਾਲ ਏਜੰਟ ਨੇ ਗੱਲ ਬਿਲਕੁਲ ਗਲਤ ਕੀਤੀ ਹੈ। ਲਾਅ ਦੇ ਵਿੱਚ ਇੱਦਾਂ ਹੁੰਦਾ ਕਿ ਜਿਹੜਾ ਤੁਹਾਡਾ ਕੰਸੀਡਰੇਸ਼ਨ ਉਹ ਇਲੀਗਲ ਨਹੀਂ ਹੋਣਾ ਚਾਹੀਦਾ। ਸਪੋਜ਼ ਕਰੋ ਮੈਂ ਤੁਹਾਡੇ ਤੋਂ ਲੱਖ ਰੁਪਈਆ ਲੈਣਾ, ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੈਂ ਲੱਖ ਰੁਪਈਏ ਦੀ ਫੀਮ ਜਿਹੜੀ ਉਹ ਤੁਹਾਨੂੰ ਦੇ ਦਾਂਗਾ, ਕਿਉਂਕਿ ਜਿਹੜਾ ਤੁਹਾਡਾ ਐਕਟ ਉਹਦੇ ਬਦਲੇ ਆ ਉਹ ਤੁਹਾਡਾ ਇਲੀਗਲ ਨਹੀਂ ਹੋਣਾ ਚਾਹੀਦਾ। ਅਗਰ ਇਹਦੇ 'ਚ ਐਕਟ ਇਲੀਗਲ ਹੈ ਤੇ ਏਜੰਟ ਦਾ ਕਸੂਰ ਹੈ ਹੀ ਹੈ। ਬਟ ਇੰਨੇ ਦੁੱਧ ਦੇ ਧੋਤੇ ਹੋਏ ਇਹ ਵੀ ਲੋਕ ਨਹੀਂ ਨੇ ਜਿਨ੍ਹਾਂ ਨੇ ਮਤਲਬ ਆਪਦੇ ਪੈਸੇ ਦਿੱਤੇ। ਔਰ ਅਗਰ ਐਥੀਕਲੀ ਦੇਖਿਆ ਜਾਏ, ਲੀਗਲੀ ਤੋਂ ਬਿਨਾਂ ਵੈਸੇ ਵੇਖਿਆ ਜਾਏ, ਤਾਂ ਉਹਨੇ ਗੱਲ ਕੀਤੀ ਹੈ ਵੀ ਮੈਂ ਤੇਰੇ ਨਾਲ ਆਹ ਕੰਟਰੈਕਟ ਕੀਤਾ, ਤੈਨੂੰ ਉੱਥੇ ਅਪੜਾ ਦੇਣਾ ਸੀ, ਏਜੰਟ ਨੇ ਉਹਨੂੰ ਉੱਥੇ ਅਪੜਾ ਦਿੱਤਾ। ਅਲਟੀਮੇਟਲੀ ਕੀ ਹੋਏਗਾ ਇਹਨਾਂ ਕੇਸ ਦੇ ਵਿੱਚ? ਮਨੀ ਟ੍ਰਾਂਜੈਕਸ਼ਨ ਨਹੀਂ ਹੋਏਗੀ, ਬੰਦੇ ਉੱਥੇ ਪਹੁੰਚ ਗਏ। ਹੁਣ ਜਿਹੜਾ ਕੋਰਟ ਹੈ, ਸਪੋਜ਼ ਕਰੋ ਕੱਲ੍ਹ ਨੂੰ ਜਿਹੜੇ ਏਜੰਟ ਨੇ ਉਹ ਉੱਥੋਂ ਉਹਨਾਂ ਦੀਆਂ america ਦੇ ਵਿੱਚੋਂ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਫਾਈਲਾਂ ਲੈ ਲੈਂਦੇ ਨੇ ਜਿੱਥੇ ਇਹਨਾਂ ਨੇ ਆਪ ਸਾਈਨ ਕੀਤੇ ਨੇ ਕਿ ਅਸੀਂ ਆਪਦੀ ਮਰਜ਼ੀ ਨਾਲ ਆਏ ਹਾਂ, ਸਾਨੂੰ ਭਾਰਤ ਸਰਕਾਰ ਤੋਂ ਖਤਰਾ। ਉਹ ਸਟੇਟਮੈਂਟਸ ਜਿਹੜੀਆਂ ਨੇ ਇੱਥੇ ਕੋਰਟ ਦੇ ਵਿੱਚ ਲਾ ਦਿੰਦੇ ਨੇ। ਉਹ ਕਹਿਣਗੇ ਕਿ ਇਹ ਬੰਦੇ ਦੀ ਕਿਹੜੀ ਸਟੇਟਮੈਂਟ ਦੇ ਉੱਤੇ ਯਕੀਨ ਕੀਤਾ ਜਾਏ, ਜਿਹੜੀ ਇਹਨੇ america ਦੇ ਵਿੱਚ ਜਾ ਕੇ ਦਿੱਤੀ ਹੈ ਜਾਂ ਜਿਹੜੀ ਇਹਨੇ ਹੁਣ ਵਾਪਸ ਆ ਕੇ ਇੰਡੀਆ ਦੇ ਵਿੱਚ ਦੇ ਰਿਹਾ।
ਮੰਨਿਆ ਕਿਹਨੂੰ ਜਾਵੇ?
ਔਰ ਸਾਡੇ ਨਾਲ ਤਾਂ ਡੀਲ ਇਹਨਾਂ ਦੀ ਪਹੁੰਚਾਉਣ ਦੀ ਹੋਈ ਸੀ ਤੇ ਅਸੀਂ ਇਹਨਾਂ ਨੂੰ ਪਹੁੰਚਾ ਦਿੱਤਾ।
ਅੱਛਾ, ਇਹ ਇੱਕ ਚੀਜ਼ ਹੋਰ, ਇਹ ਆਪਾਂ ਸੁਣ ਰਹੇ ਹਾਂ ਕਰੋੜ ਕਰੋੜ ਰੁਪਇਆ ਦੇ ਕੇ ਰਾਜਪੁਰ ਵਾਲੇ ਜਿਹੜੇ ਦੋ ਭਰਾ ਸੀਗੇ ਹਨਾ, ਕਜ਼ਨ ਬ੍ਰਦਰ, 1 ਕਰੋੜ 20 ਲੱਖ ਰੁਪਇਆ ਦੇ ਕੇ ਗਏ ਆ, 60-60 ਲੱਖ ਰੁਪਇਆ।
ਤੇ
ਇੰਨਾ ਪੈਸਾ ਜਿਹੜਾ ਏਜੰਟ ਲੈਂਦਾ ਉਹ ਆਪਣੇ ਕੋਲ ਰੱਖਦਾ ਜਾਂ ਅੱਗੇ ਡਿਸਟ੍ਰੀਬਿਊਸ਼ਨ ਵੀ ਆ ਉਹਦੀ ਸਭ ਗਲਤ ਕੰਮ ਕਰਾਉਣ ਚ, ਕੰਧ ਪਾਰ ਕਰਾਉਣ ਚ?
ਜਿੱਦਾਂ ਆਪਾਂ ਇੰਟਰਵਿਊ ਦੇਖੀਆਂ ਜੀ, ਉਹ ਈਵਨ ਇੱਥੋਂ ਤੱਕ ਕਿ ਏਜੰਟ ਜਿਹੜੇ ਨੇ ਉਹ ਖਾਣ ਪੀਣ ਵਾਸਤੇ ਵੀ ਪੈਸੇ ਉਹਨਾਂ ਨੂੰ ਪਿੱਛੋਂ ਦੇ ਰਹੇ ਸੀਗੇ।
ਹਾਂ।
ਜਿਸ ਹਿਸਾਬ ਨਾਲ ਉਹ ਪਨਾਮਾ ਦੇ ਜੰਗਲਾਂ ਦੇ ਵਿੱਚ ਜਾਂਦੇ ਨੇ, 2-2 3-3 ਦਿਨ ਪਨਾਮਾ ਦੇ ਜੰਗਲਾਂ 'ਚ ਲੱਗਦੇ ਨੇ, ਰਸਤੇ ਦੇ ਵਿੱਚ ਉਹਨਾਂ ਦੀ ਫਲਾਈਟਸ ਹੁੰਦੀਆਂ ਨੇ, ਇੱਥੋਂ ਵੀਜ਼ਾ ਲੱਗ ਕੇ ਜਾਂਦੇ ਨੇ, ਕਈ ਰੂਟਸ ਦੇ ਨਾਲ ਜਿਹੜੇ ਬੰਦੇ ਨੇ ਉੱਥੇ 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 ਜਾਂਦੇ ਨੇ।
ਕਦੇ ਸਬਜ਼ੀਆਂ ਦੇ ਟੈਂਕਰਾਂ 'ਚ ਵੜ ਕੇ, ਕਦੇ ਕਿਸ ਤਰ੍ਹਾਂ ਛੁਪ ਕੇ।
ਉਹ ਸਾਰੀਆਂ ਚੀਜ਼ਾਂ ਨਾਲ ਇਹ ਤਾਂ ਬਿਲਕੁਲ ਗੱਲ ਸ਼ੋਰ ਹੈ ਕਿ ਜਿਹੜਾ ਏਜੰਟ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਏਜੰਟ ਸੀ, ਇੱਕ ਮੈਂ ਮੁੰਡੇ ਦੀ ਇੰਟਰਵਿਊ ਦੇਖ ਰਿਹਾ ਸੀ ਕੱਲ੍ਹ, ਉਹ ਅੰਮ੍ਰਿਤਸਰ ਏਰੀਏ ਦਾ ਸੀ, ਉਹ ਕਹਿ ਰਿਹਾ ਕਿ ਅਸੀਂ ਇੱਕ ਜਗ੍ਹਾ ਦੇ ਉੱਤੇ ਜਾ ਕੇ ਰੁਕ ਗਏ, ਉੱਥੇ ਫਿਰ ਜਦੋਂ ਏਜੰਟ ਨੇ ਉਹ ਡੋਂਕਰਾਂ ਨੂੰ ਪੈਸੇ ਦਿੱਤੇ, ਉਸ ਤੋਂ ਬਾਅਦ ਅਸੀਂ ਅੱਗੇ ਜਿਹੜਾ ਚੱਲਣਾ ਸਟਾਰਟ ਕੀਤਾ। ਸੋ ਇਹ ਤਾਂ ਗੱਲ ਬਿਲਕੁਲ ਸ਼ੋਰ ਹੈ ਕਿ ਜਿਹੜਾ 45 ਲੱਖ ਰੁਪਏ ਏਜੰਟ ਆਪ ਤਾਂ ਰੱਖਦਾ ਨਹੀਂ ਹੋਏਗਾ।
ਮੁਹਾਲੀ 'ਚ ਇੱਕ ਜਿਹੜਾ ਕੇਸ ਹੋਇਆ, ਇੱਕ ਲੇਡੀ ਸੀ, ਘਰ ਵਾਲਾ ਉਹਦਾ 10 ਸਾਲ ਪਹਿਲਾਂ ਕੈਂਸਰ ਨਾਲ ਚੜ੍ਹਾਈ ਕਰ ਜਾਂਦਾ, ਦੋ ਉਹਦੇ ਬੱਚੇ ਹੈਗੇ ਨੇ ਤੇ ਮਮਤਾ ਸੇਠੀ ਲੇਡੀ ਦਾ ਨਾਂ ਹੈ ਉਹਦਾ, ਮਾਨਵ ਉਹਦਾ ਬੇਟਾ ਹੈਗਾ। ਮੁੰਡਾ ਉਹਨੇ 30 ਲੱਖ ਰੁਪਏ ਏਜੰਟ ਨੇ ਮੰਗਿਆ, ਉਹਨੇ ਆਪਣਾ ਘਰ ਵੇਚ ਤਿਆ, ਘਰ ਵਾਲਾ ਪਹਿਲਾਂ ਹੀ ਨਹੀਂ ਹੈਗਾ, 21 ਲੱਖ ਰੁਪਏ ਏਜੰਟ ਨੂੰ ਫੜਾਇਆ, ਮੁੰਡਾ ਉੱਥੇ ਜਾ ਕੇ ਫਸ ਗਿਆ ਮੈਕਸੀਕੋ ਬਾਰਡਰ।
ਜੀ।
ਫਿਰ ਉਹ ਏਜੰਟ ਦਾ ਮੈਸੇਜ ਆਉਂਦਾ ਹੈ ਕਿ ਜੀ 5 ਲੱਖ ਰੁਪਇਆ ਹੋਰ ਲਿਆ ਤਾਂ ਇਹਨੂੰ ਪਾਰ ਕਰਾਵਾਂਗੇ। ਇਹ ਇਸ ਤਰ੍ਹਾਂ ਵੀ ਕਰਦੇ ਆ? ਜਦ ਡੀਲ ਤੁਸੀਂ ਕਰ ਲਈ, ਪੈਸਾ ਤੁਹਾਨੂੰ ਆ ਗਿਆ, ਉਸ ਤੋਂ ਬਾਅਦ ਹੋਰ ਪੈਸਾ?
ਇਹ ਤਾਂ ਬਹੁਤ ਗਲਤ ਗੱਲ ਹੈ ਅਗਰ ਇਦਾਂ ਦਾ ਕੁਝ ਕਿਸੇ ਦੇ ਨਾਲ ਹੋਇਆ ਤੇ
ਹਾਂ, ਉਹ FIR ਦਰਜ ਹੋ ਗਈ ਮੰਨ ਲਈ ਉਹ।
ਹਾਂ, ਹੋ ਗਈ ਹੈ।
ਹਾਂ।
ਅਦਰਵਾਈਜ਼ ਕੀ ਹੈ ਕਿ ਜਿਹੜੇ ਮਤਲਬ ਏਜੰਟ ਨੇ, ਇਹ ਸਮਟਾਈਮਸ ਇਦਾਂ ਵੀ ਹੋ ਸਕਦਾ ਕਿ ਜਿਹੜਾ ਅੱਗੇ ਡੋਂਕਰ ਹੈ ਉਹ ਤਾਂ ਹੁਣ ਏਜੰਟ ਜਾਣਦਾ ਜਾਂ ਉਹਦਾ ਰੱਬ ਜਾਣਦਾ ਕੀ ਗੱਲ ਹੋਈ ਹੈ।
ਕਿੰਨਾ ਕੁ ਸੱਚ ਹੈ ਉਹਦੇ 'ਚ।
ਕੀ ਪਤਾ ਉਹਨੇ ਆਪ ਨਾ 5 ਲੱਖ ਰੱਖੇ ਹੋਣ, ਅਗਲਾ ਜਿਹੜਾ ਡੋਂਕਰ ਉਹ ਬੇਈਮਾਨ ਹੋ ਗਿਆ ਹੋਵੇ, ਉਹ ਕਹੇ ਕਿ ਜਦੋਂ ਬੰਦਾ ਪਹੁੰਚ ਗਿਆ ਉਸ ਤੋਂ ਬਾਅਦ ਮੈਨੂੰ 5 ਲੱਖ ਰੁਪਈਆ ਹੋਰ ਨਹੀਂ ਹੋਰ ਚਾਹੀਦਾ।
ਨਹੀਂ ਕਹਿੰਦਾ ਮਾਰ ਦਾਂਗੇ ਸਿੱਧਾ।
ਔਰ ਤੁਸੀਂ ਦੇਖਿਆ ਕਿ ਕਈ ਮੁੰਡਿਆਂ ਨੇ ਦੱਸਿਆ ਕਿ ਅਸੀਂ ਉੱਥੇ ਲਾਸ਼ਾਂ ਵੀ ਜਿਹੜੀਆਂ ਨੇ ਉਹ ਪਈਆਂ ਦੇਖੀਆਂ ਨੇ। ਈਵਨ ਮੇਰੇ ਕੋਲ ਇੱਕ ਕੇਸ ਸੀਗਾ, ਉਹ ਉਹਨਾਂ ਦਾ ਕੋਈ ਹੋਰ ਕੇਸ ਦੇ ਰਿਗਾਰਡਿੰਗ ਉਹ ਪਰਿਵਾਰ ਇੱਥੇ ਆਇਆ ਸੀ, ਤਾਂ ਡੋਂਕੀ ਲਾ ਕੇ ਗਿਆ ਹੋਇਆ ਸੀ america ਦੇ ਵਿੱਚ। ਉਹਨਾਂ ਨੇ ਤਾਂ ਇੱਥੋਂ ਤੱਕ ਵੀ ਕਿਹਾ ਕਿ ਜਿਹੜੇ ਡੋਂਕਰ ਨੇ ਉਹ ਜਿਹੜੀਆਂ ਕੁੜੀਆਂ ਜਾਂਦੀਆਂ ਨੇ ਆਪਦੇ ਹਸਬੈਂਡ ਦੇ ਨਾਲ ਜਾਂਦੀਆਂ ਨੇ, ਚਾਹੇ ਆਪਦੇ ਭਰਾ ਨਾਲ ਜਾਂਦੀਆਂ ਨੇ, ਉਹਨਾਂ ਦਾ ਸਰੀਰਕ ਸ਼ੋਸ਼ਣ ਵੀ ਜਿਹੜਾ ਹੈ ਉਹ ਹੁੰਦਾ ਕਈ ਕੇਸਿਸ ਦੇ ਵਿੱਚ। ਸੋ ਇਹ ਬਹੁਤ ਜਿਹੜਾ ਅਣਮੁੱਖੀ ਤਸ਼ੱਦਦ ਜਿਹੜਾ ਉਹਨਾਂ ਦੇ ਨਾਲ ਕੀਤਾ ਜਾਂਦਾ।
ਸਰਕਾਰਾਂ ਦਾ ਕਿੰਨਾ ਕੁ ਦੋਸ਼ ਮੰਨਦੇ ਹੋ?
ਮੈਂ ਤਾਂ ਕਹਿੰਦਾ ਸਾਰਾ ਦੋਸ਼ ਹੀ ਸਰਕਾਰਾਂ ਦਾ।
ਉਹ ਕਿੱਦਾਂ?
ਸਰਕਾਰ ਜਿਹੜੀ ਏ ਉਹਨੂੰ ਜਿੰਨੇ ਏਜੰਟ ਨੇ ਉਹਨੂੰ ਪਤਾ ਨਹੀਂ ਲੱਗਦਾ ਗਾ ਕਿ ਉਹਦੀ ਨੱਕ ਦੇ ਥੱਲੇ ਜਿਹੜਾ ਇਹ ਸਾਰਾ ਕੁਛ ਵਪਾਰ ਚੱਲ ਰਿਹਾ, ਜਿਹਦੇ 'ਚ ਲੋਕ ਮਰ ਰਹੇ ਨੇ ਔਰ ਲੋਕਾਂ ਦੀਆਂ ਪ੍ਰੋਪਰਟੀਆਂ ਵਿਕ ਰਹੀਆਂ ਨੇ, ਔਰ ਸਭ ਤੋਂ ਵੱਡੀ ਗੱਲ ਬੇਰੁਜ਼ਗਾਰੀ ਹੈ।
ਹੂੰ ਹੂੰ ਇੱਥੇ ਰੋਕ ਰਿਹਾ ਤੁਹਾਨੂੰ ਮੈਂ। ਤੁਸੀਂ ਕਹਿੰਦੇ ਹੋ ਸਾਰਾ ਦੋਸ਼ ਹੀ ਸਰਕਾਰਾਂ ਦਾ ਹੈ। ਹੁਣ ਜੇ ਕੋਈ ਬੰਦਾ ਬਿਨਾਂ ਲਾਇਸੈਂਸ ਲਏ, ਬਿਨਾਂ ਸਰਕਾਰ ਤੋਂ ਮਨਜ਼ੂਰੀ ਲਏ ਕਿ ਇਸ ਤਰ੍ਹਾਂ ਹੀ ਦਲਾਲੀਆਂ ਕਰਕੇ ਇਮੀਗ੍ਰੇਸ਼ਨ ਦਾ ਕੰਮ ਕਰ ਰਿਹਾ, 2 ਨੰਬਰ 'ਚ ਅੱਗੇ ਡੌਂਕਰ ਨਾਲ ਸੰਬੰਧ ਹੈਗੇ ਨੇ, ਸ਼ਿਕਾਇਤ ਕਰਤਾ ਕੋਈ ਉਹਦੇ ਖਿਲਾਫ ਹੈ ਨਹੀਂ, ਕਿੱਥੋਂ ਆਇਡੈਂਟੀਫਾਈ ਕਰੇਗੀ ਸਰਕਾਰ ਉਹਨੂੰ?
ਦੇਖੋ, ਅਗਰ ਸ਼ਿਕਾਇਤਕਰਤਾ ਨਹੀਂ ਉਹਦੇ ਖਿਲਾਫ ਤਾਂ ਫਿਰ ਤਾਂ ਸਰਕਾਰ ਉਹਨੂੰ ਕਿੱਦਾਂ ਆਇਡੈਂਟੀਫਾਈ ਕਰ ਸਕਦੀ ਹੈ?
ਹੂੰ ਹੂੰ ਉਹਨੇ ਲਾਇਸੈਂਸ ਵੀ ਨਹੀਂ ਲਿਆ ਹੋਇਆ, ਉਹਨੂੰ ਤੁਸੀਂ ਫੜ ਵੀ ਨਹੀਂ ਸਕਦੇ।
ਲੇਕਿਨ ਨਹੀਂ, ਲਾਇਸੈਂਸ,
ਸ਼ਿਕਾਇਤ ਕਰਤਾ ਕੋਈ ਆਏਗਾ ਤਾਂ ਹੀ ਫੜਨਗੇ ਨਾ ਵੀ ਹਾਂ ਇਹਨੇ ਧੋਖਾ ਕਰਤੇ ਆ ਜੀ।
ਹਾਂ, ਬੇਸਿਕ ਗੱਲ ਇਹ ਆ ਕਿ ਸ਼ਿਕਾਇਤਕਰਤਾ ਕੋਈ ਚਾਹੀਦਾ, ਤੇ ਸੋ ਇਹ ਵੀ ਜ਼ਰੂਰੀ ਨਹੀਂ ਉਹਨੇ ਕਿਸੇ ਨਾ ਕਿਸੇ ਬੰਦੇ ਨੂੰ ਤਾਂ ਉਹਨੇ ਭੇਜਿਆ ਹੀ ਹੁੰਦਾ।
ਹੂੰ
ਅਗਰ ਜਿਹੜਾ ਇਹਨਾਂ ਕੇਸਿਸ ਦੇ ਵਿੱਚ ਕੀ ਹੁੰਦਾ ਕਿ ਇਹ ਇਲੀਗਲ ਕੰਮ ਹੈ ਟੋਟਲੀ, ਇਹਦੇ ਵਿੱਚ ਜੇ ਤਾਂ ਪਹੁੰਚ ਗਏ ਫਿਰ ਤਾਂ ਪੌਂ 12, ਜੇ ਨਾ ਪਹੁੰਚ ਗਏ ਫਿਰ ਸ਼ਿਕਾਇਤ ਹੈ।
ਹੂੰ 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 ਹੂੰ
ਅਦਰਵਾਈਜ਼ ਤੁਸੀਂ ਕਦੀ ਵੀ ਇਹ ਨਹੀਂ ਦੇਖੋਗੇ ਕਿ ਅੱਜ ਤੱਕ ਮੇਰੇ ਹਿਸਟਰੀ ਜਿਹੜਾ ਮੇਰੀ ਪ੍ਰੈਕਟਿਸ ਦੇ ਵਿੱਚ ਇੱਕ ਵੀ ਇਦਾਂ ਦਾ ਕੇਸ ਨਹੀਂ ਆਇਆ ਕੋਈ ਬੰਦਾ ਪਹੁੰਚ ਗਿਆ, ਚਾਹੇ ਉਹ ਦੁੱਗਣੇ ਪੈਸੇ ਕਿਉਂ ਨਹੀਂ ਦੇ ਕੇ ਪਹੁੰਚਿਆ, ਉਹਨੇ ਇਹ ਨਹੀਂ ਕਿਹਾਗਾ ਕਿ ਮੇਰੇ ਨਾਲ ਇਹ ਰੇਟ 10 ਲੱਖ ਰੁਪਏ ਦਾ ਸੀ, ਮੇਰੇ ਨਾਲ 20 ਲੱਖ ਦੀ ਗੱਲ ਹੋ ਗਈ ਜਾਂ 25 ਲੱਖ ਦੀ ਗੱਲ ਹੋ ਗਈ।
ਹੂੰ
ਜਦੋਂ ਤੇ ਪਹੁੰਚ ਜਾਂਦੇ ਨੇ ਉਦੋਂ ਤਾਂ ਠੀਕ ਹੈ, ਜਦੋਂ ਨਹੀਂ ਪਹੁੰਚ ਪਾਉਂਦੇਗੇ ਜਾਂ ਮਤਲਬ ਹੁਣ ਜਿਵੇਂ deport ਹੋ ਕੇ ਆ ਗਏ ਨੇ, ਫਿਰ ਇਹ ਜਿਹੜਾ ਹੈ ਉਹ ਕੰਪਲੇਂਟ ਉਹਨਾਂ ਦੇ ਖਿਲਾਫ ਫਾਈਲ ਕਰਦੇ ਨੇ।
ਤੁਸੀਂ ਕਹਿ ਰਹੇ ਹੋ ਚਲੋ ਠੀਕ ਹੈ, ਸਰਕਾਰਾਂ ਦਾ ਆਪਾਂ ਮੰਨਦੇ ਹਾਂ ਕਿ ਇਸ ਤੇ ਇੱਕ ਇਹਨਾਂ ਦੀ ਚੈੱਕ ਬਣਦਾ, ਉਸ ਤੇ ਵੀ ਰੱਖੋ ਵੀ ਕਿਹੜੇ ਇਹ ਹੈਗਾ ਨਾ ਏਜੰਸੀਆਂ ਦਾ ਕੰਮ ਇਹੀ ਆਪਣੀ ਦਾ ਕਰਨਾ, ਪਰ ਨਿੰਦਣਾ ਪੰਜਾਬ 'ਚ ਕੁਝ ਹੈ ਨਹੀਂ, ਰੋਜ਼ਗਾਰ ਨਹੀਂ ਰਿਹਾ, ਨੌਕਰੀਆਂ ਨਹੀਂ ਰਹੀਆਂ, ਕੰਮ ਨਹੀਂ ਰਹੀਆਂ। ਪਰ ਤੁਸੀਂ ਇਹ ਵੀ ਤਾਂ ਮੰਨੋਗੇ ਵਕੀਲ ਸਾਹਿਬ ਕਿ ਜ਼ਿਆਦਾਤਰ ਉਹੀ ਜਾ ਰਹੇ ਨੇ ਜਿਹੜੇ ਕੋਈ 10ਵੀਂ ਪਾਸ ਵੀ ਨਹੀਂ ਹੁੰਦੇ, 12ਵੀਂ ਪਾਸ ਨਹੀਂ ਹੁੰਦੇ, ਹੱਥ 'ਚ ਕੋਈ ਹੁਨਰ ਨਹੀਂ ਹੁੰਦਾ, ਤੇ ਏਜੰਟ ਨੂੰ ਕਹਿਣਗੇ ਕਿਸੇ ਵੀ ਤਰ੍ਹਾਂ ਸਾਨੂੰ ਭਿਜਵਾ ਦੇ, ਬਸ ਤੂੰ ਕੰਧ ਟਪਾ ਦੇ।
ਔਰ ਜਿਹੜੀ ਹੁਣ ਆਪਾਂ ਜਿਹੜੀ ਆਪਾਂ ਇਹ ਤੋਂ ਪਹਿਲਾਂ ਲਾਇਸੈਂਸ ਵਾਲੀ ਗੱਲ ਕਰ ਰਹੇ ਸੀਗੇ ਕਿ ਅਗਰ ਕਿਸੇ ਏਜੰਟ ਦੇ ਕੋਲ ਲਾਇਸੈਂਸ ਹੈ, ਇਹ ਕੰਮ ਤਾਂ ਫਿਰ ਵੀ ਇਲੀਗਲ ਹੈ ਨਾ।
ਪੱਲੇ ਆਪਦੇ ਕੁਝ ਨਹੀਂ ਹੈਗਾ। ਹਾਂ,
ਉਹ ਸਟੂਡੈਂਟ ਵੀਜ਼ੇ ਉੱਤੇ ਭੇਜ ਸਕਦਾ, ਇੱਕ ਨੰਬਰ 'ਚ ਟੂਰਿਸਟ ਵੀਜ਼ੇ ਉੱਤੇ ਭੇਜ ਸਕਦਾ।
ਹਿਊਮਨ ਟ੍ਰੈਫਿਕਿੰਗ
ਇਹ ਤਾਂ ਬਿਲਕੁਲ ਇਲੀਗਲ ਹੈ, ਚਾਹੇ ਕਿਸੇ ਕੋਲ ਲਾਇਸੈਂਸ ਹੈ ਚਾਹੇ ਕਿਸੇ ਕੋਲ ਨਹੀਂ ਹੈ।
ਨਹੀਂ ਹੈ। ਹਾਂ,
ਔਰ ਜਿਹੜੀ ਹੁਣ ਵਾਲੀ ਗੱਲ ਇਹ ਆ, ਇੱਕ ਉਹ ਹੁੰਦੀ ਸੀ ਕਿ ਜਿਹੜੇ ਲਾਹੌਰ ਭੁੱਖੇ ਉਹ ਪਿਸ਼ੌਰ ਵੀ ਭੁੱਖੇ।
ਸ਼ੋਰ।
ਜਿਹੜੇ ਬੰਦੇ ਮਤਲਬ ਜਿਨ੍ਹਾਂ ਦੇ ਕੋਲ ਸਕਿੱਲ ਨਹੀਂ ਹੈ, ਉਹ ਉੱਥੇ ਜਾ ਕੇ ਵੀ ਕਿੰਨਾ ਕੁ ਨਿਹਾਲ ਕਰਨਗੇ, ਇਹ ਤੁਹਾਨੂੰ ਵੀ ਪਤਾ।
ਕਹਾਵਤ ਐਗਜ਼ੈਕਟ ਨਹੀਂ ਬੋਲੀ ਤੁਸੀਂ।
ਮੈਂ ਥੋੜਾ ਮੀਡੀਆ ਕਰਕੇ,
ਨਾ ਨਾ, ਬੋਲ ਦਿੰਦੇ ਆਪਾਂ, ਬੋਲ ਸਕਦੇ ਹਾਂ, ਕਹਾਵਤ ਹੈ ਕੋਈ ਇਹ ਡੈਰੋਗੇਟਰੀ ਵਰਡ ਨਹੀਂ ਹੈ। ਜਿਹੜੇ ਲਾਹੌਰ ਫੁੱਦੂ ਉਹ ਪਿਸ਼ੌਰ ਫੁੱਦੂ, ਅਸਲੀ ਕਹਾਵਤ।
ਹਾਂ, ਤੇ ਮੈਂ ਚਲੋ ਉਹਨੂੰ ਥੋੜਾ ਭੁੱਖੇ ਵਰਡ ਜਿਹੜਾ ਜ਼ਿਆਦਾ ਯੂਜ਼ ਕੀਤਾ।
ਹਾਂ, ਨਹੀਂ ਠੀਕ ਹੈ, ਬਿਲਕੁਲ ਠੀਕ ਹੈ। ਹਾਂ,
ਤੇ ਉਹਦੇ 'ਚ ਕੀ ਹੈ ਕਿ ਜਿਹੜੇ ਜਿਹੜੇ ਬੰਦੇ ਦੇ ਵਿੱਚ ਸਕਿੱਲ ਹੈ ਨਾ ਜੀ, ਉਹ ਤੇ ਇੱਥੇ ਵੀ ਕਾਮਯਾਬ ਹੋ ਜਾਣਾ। ਜਿਹਦੇ ਵਿੱਚ ਸਕਿੱਲ ਨਹੀਂ ਹੈ, ਉਹਨੇ ਮਤਲਬ ਜਾ ਕੇ ਕੈਨੇਡਾ ਦੇ ਵਿੱਚ ਵੀ, america ਦੇ ਵਿੱਚ ਵੀ, ਤੁਸੀਂ ਦੇਖਿਆ ਹੋਣਾ ਆਪਣੇ ਪੰਜਾਬੀ ਜਿਹੜੇ ਨੇ ਉਹ ਡਰੱਗ 'ਚ।
ਤੁਸੀਂ ਹੁਣੇ ਥੋੜੀ ਦੇਰ ਪਹਿਲਾਂ ਕਹਿ ਕੇ ਜੀ ਯਾਰ ਇਹ ਗਰੰਟੀ ਦੇ ਦਿਓ 50 ਲੱਖ ਲਾ ਕੇ ਇੰਡੀਆ 'ਚ ਕੰਮ ਚੱਲ ਜਾਏਗਾ। ਹੁਣ ਤੁਸੀਂ ਕਹਿ ਰਹੇ ਹੋ ਜਿਹਦੇ ਕੋਲ ਸਕਿੱਲ ਉਹਨੇ ਇੱਥੇ ਵੀ ਕਾਮਯਾਬ ਹੋ ਜਾਣਾ।
ਬਟ ਸਿਕਿਉਰਿਟੀ ਜਿਹੜੀ ਹੈ ਉਹ ਜ਼ਿਆਦਾ ਉੱਥੇ ਆ, ਪ੍ਰੋਬੇਬਿਲਿਟੀ ਜਿਹੜੀ ਕਾਮਯਾਬੀ ਦੀਆਂ ਨੇ ਉਹ ਉੱਥੇ ਜ਼ਿਆਦਾ ਨੇ।
ਹੂੰ
ਹੁਣ ਮੈਂ ਤੁਹਾਨੂੰ ਇੱਕ ਨੋਰਮਲ ਜਿਹੀ ਗੱਲ ਦੱਸਦਾ ਵਾਂ ਕਿ ਜਿਹੜਾ ਲਿਵਿੰਗ ਸਟੈਂਡਰਡ ਹੈ ਕੈਨੇਡਾ ਦਾ, america ਦਾ ਔਰ ਪੰਜਾਬ ਦਾ, ਇਹਨਾਂ ਦੇ ਵਿੱਚ ਕੀ ਫਰਕ ਹੈ ਕਿ ਸਪੋਜ਼ ਕਰੋ ਇੱਕ ਬੰਦਾ ਜਰਮਨੀ ਦੀ ਜੇਲ੍ਹ ਦੇ ਵਿੱਚ ਹੈ।
ਹੂੰ
ਅਸਲ ਦੇ ਵਿੱਚ ਉਹਦੇ ਨਾਲ ਕੀ ਹੁੰਦਾ ਕਿ ਤੁਸੀਂ ਜਰਮਨੀ ਦੀ ਜੇਲ੍ਹ ਦੇ ਵਿੱਚ ਹੋ, ਤੁਹਾਨੂੰ ਇੱਕ ਬੈੱਡ ਮਿਲਦਾ, ਇੱਕ ਕਮਰਾ ਮਿਲਦਾ, ਇੱਕ ਤੁਹਾਨੂੰ ਸਵੇਰੇ ਨਿਊਜ਼ਪੇਪਰ ਮਿਲਦਾ, ਤੁਹਾਨੂੰ ਥੋੜ੍ਹੇ ਜਿਹੇ ਪੈਸੇ ਮਿਲਦੇ ਨੇ ਕਿ ਜਿਹਦੇ ਨਾਲ ਤੁਸੀਂ ਇੱਕ ਦੋ ਪੈਗ ਜਿਹੜੇ ਸ਼ਰਾਬ ਦੇ ਉਹ ਲਾ ਸਕਦੇ ਹੋ, ਜਾਂ ਮਤਲਬ ਇੱਕ, ਹਾਂ ਬਿਲਕੁਲ, ਜਿਹੜਾ ਜੇਲ੍ਹ ਦੇ ਵਿੱਚ ਉਹਨਾਂ ਦਾ, ਮੈਂ ਤੁਹਾਨੂੰ ਅਗਲੀ ਗੱਲ ਤੇ ਆਉਂਦਾ, ਉਹ ਜਾਂ ਤੁਸੀਂ ਇੱਕ ਬੀਅਰ ਜਿਹੜੀ ਉਹ ਪੀ ਸਕਦੇ ਹੋ।
ਬਿਨਾਂ ਕੋਈ ਕੰਮ ਧੰਦਾ ਕੀਤੇ, ਜਿਵੇਂ ਸਾਡੇ ਇੱਥੇ ਤਾਂ ਕੰਮ ਕਰਨਾ ਪੈਂਦਾ ਜੇਲ੍ਹਾਂ 'ਚ। ਹੂੰ
ਇਹ ਉਹਨਾਂ ਦਾ ਮਿਨੀਮਮ ਲਿਵਿੰਗ ਸਟੈਂਡਰਡ ਹੈ ਜਿਹੜਾ ਸਾਡੇ ਇੱਥੇ ਲੋਅਰ ਮੀਡੀਅਮ ਕਲਾਸ ਦਾ। ਸਾਡੇ ਇੱਥੇ ਬੰਦਾ ਕੀ ਕਰਦਾ, ਜਿਹੜਾ ਬੰਦਾ ਇੱਕ ਦੋ ਪੈਗ ਲਾ ਲੈਂਦਾ ਜਾਂ ਜਿਹਨੂੰ ਆਪਦਾ ਸੈਪਰੇਟ ਰੂਮ ਮਿਲ ਜਾਂਦਾ, ਉਹ ਇੱਥੇ ਸਾਡੇ ਸਟੈਂਡਰਡ ਮੰਨਦਾ। ਸੋ ਜਿਹੜਾ ਉਸ ਕੰਟਰੀ ਦਾ ਜਿਹੜਾ ਮਿਨੀਮਮ ਲਿਵਿੰਗ ਬੇਸਿਕ ਲਿਵਿੰਗ ਸਟੈਂਡਰਡ ਹੈ, ਉਹ ਸਾਡੇ ਇੱਥੋਂ ਦੇ ਮੀਡੀਅਮ ਕਲਾਸ ਦੇ ਵਰਗਾ ਹੈ।
ਇੱਕ ਬੇਸਿਕ ਰੂਲ ਹੈ ਉਹਨਾਂ ਦਾ। ਹਾਂ,
ਸੋ ਇਹ ਸਭ ਤੋਂ ਜ਼ਿਆਦਾ ਵੱਡਾ ਕਾਰਨ ਜਿਹੜਾ ਪ੍ਰਵਾਸ ਦਾ ਬਣਿਆ ਹੋਇਆ।
ਉੱਥੇ ਜਿਹੜਾ ਕਾਨੂੰਨ ਹੈ, ਇੱਥੇ ਚੋਰੀ ਆ। ਉਹ ਜੇਲ੍ਹ 'ਚ ਤੁਹਾਨੂੰ ਪੈਗ ਮਿਲ ਜਾਏਗਾ ਪਰ ਚੋਰੀ ਮਿਲੇਗਾ। ਉਹ ਤੁਹਾਨੂੰ ਸ਼ਾਇਦ 500 ਦਾ ਮਿਲੇ, 1000 ਦਾ ਮਿਲੇ, ਸਭ ਕੁਝ ਮਿਲਦਾ ਜੇਲ੍ਹਾਂ 'ਚ ਪੰਜਾਬ ਦੀਆਂ ਜਾਂ ਇੰਡੀਆ ਦੀਆਂ।
ਕਾਨੂੰਨ ਜਿਹੜਾ ਹੈ ਨਾ, ਉਹ ਇੱਕ ਅਗਰ ਛੋਟੇ ਵਾਸਤੇ ਤਾਂ ਕਾਨੂੰਨ ਹੁੰਦਾ, ਵੱਡੇ ਵਾਸਤੇ ਕੋਈ ਕਾਨੂੰਨ ਨਹੀਂ ਹੁੰਦਾ।
ਹੂੰ
ਤੁਸੀਂ ਇੱਕ ਕਤਲ ਕੀਤਾ, ਤੁਸੀਂ ਕਾਤਲ ਹੋ।
ਹੂੰ ਹੂੰ
ਤੁਸੀਂ ਅਗਰ ਲੱਖਾਂ ਬੰਦਾ ਮਾਰਨ ਦੀ ਕਪੈਸਿਟੀ ਰੱਖਦੇ ਹੋ, ਤੁਸੀਂ ਰਾਜੇ ਬਣ ਜਾਓਗੇ।
ਹੂੰ ਉਹ ਤੁਹਾਡੀ ਤਾਕਤ ਹੋ ਗਈ।
ਉਹ ਤੁਹਾਡੀ ਤਾਕਤ ਹੋ ਗਈ। ਜਿਵੇਂ ਹੁਣ america ਹੈ, ਅਗਰ ਉਹ ਅਫਗਾਨਿਸਤਾਨ ਦੇ ਵਿੱਚ ਜਾ ਕੇ ਬਹੁਤ ਸਾਰੇ ਬੰਦੇ ਮਾਰ ਸਕਦਾ ਤਾਂ ਉਹ ਰਾਜਾ ਬਣ ਗਿਆ, ਤੇ ਅਗਰ ਉਹ ਮਤਲਬ ਸ਼ੁਰੂ ਦੇ ਵਿੱਚ ਅਗਰ ਇੱਕ ਅੱਧੇ ਨੂੰ ਮਾਰਦਾ, ਤੁਸੀਂ ਕਾਤਲ ਹੋ, ਤੁਸੀਂ ਫਾਂਸੀ ਤੇ ਹੋ ਜਾਣਾ।
ਹੂੰ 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 ਇੱਕ ਅੱਧੇ ਨੂੰ ਮਾਰਿਆ। ਅੱਛਾ, ਇੱਕ ਚੀਜ਼ ਹੋਰ ਫਿਰ, ਜੋ ਇਹ ਤੁਹਾਨੂੰ ਨਹੀਂ ਲੱਗਦਾ ਵੀ ਇਹ ਟਰੰਪ ਨੂੰ ਇਸੇ ਸ਼ਰਤ ਤੇ ਦੁਬਾਰਾ ਰਾਸ਼ਟਰਪਤੀ ਬਣਾਇਆ ਗਿਆ ਵੀ ਬਾਹਰਲਿਆਂ ਨੂੰ ਇੱਥੇ ਰੋਕਣਾ, ਉਹਨਾਂ ਨੂੰ ਖੈਰ ਭਾਰਤੀਆਂ ਨਾਲ ਨਫ਼ਰਤ ਨਹੀਂ ਹੈ, ਪੰਜਾਬੀਆਂ ਨਾਲ ਨਹੀਂ ਹੈ, ਜਿਹੜੇ ਵੀ ਕਿਸੇ ਹੋਰ ਕਿਸੇ ਮੁਲਕ ਤੋਂ ਵੀ ਆ ਰਹੇ ਨੇ, ਵੀ ਇਹਨਾਂ ਦਾ ਆਣਾ ਬੰਦ ਕਰੋ, ਸਾਡੇ ਰੋਜ਼ਗਾਰ ਦੇ ਮੌਕੇ ਮਰ ਰਹੇ ਨੇ, ਕਾਰਨ ਇਹੀ ਲੱਗਦਾ?
ਰਿਸੈਸ਼ਨ ਜਿਹੜਾ ਨਾ ਉਹ ਬਹੁਤ ਜ਼ਿਆਦਾ ਹੋਇਆ america ਦੇ ਵਿੱਚ, ਕੈਨੇਡਾ ਦੇ ਵਿੱਚ।
ਹੂੰ ਹੂੰ ਹਾਂ
ਜਿਹੜੀ ਉਹਨਾਂ ਦੀਆਂ ਇੰਟਰਸਟ ਰੇਟ ਨੇ ਉਹ ਬਹੁਤ ਜ਼ਿਆਦਾ ਵਧੇ ਨੇ।
ਹਾਂ
ਉਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਮਤਲਬ ਇਹ ਉੱਥੋਂ ਦੇ ਆਵਾਮ ਦੇ ਵੱਲੋਂ ਆਵਾਜ਼ ਚੁੱਕੀ ਜਾ ਰਹੀ ਸੀ ਕਿ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਪ੍ਰਵਾਸੀ ਆ ਰਹੇ ਨੇ, ਇਹਨਾਂ ਨੇ ਜਿਹੜੇ ਸਾਡੀ ਜੋਬ ਹੈ, ਉਹਦਾ ਸਟੇਟਸ ਹੈ, ਉਹਨੂੰ ਬੜਾ ਡਾਊਨ ਕਰ ਦਿੱਤਾ। ਇਹ ਘੱਟ ਪੈਸੇ 'ਤੇ ਕੰਮ ਕਰਨ ਨੂੰ ਵੀ ਤਿਆਰ ਨੇ, ਇਹ ਮਤਲਬ ਜ਼ਿਆਦਾ ਘੰਟੇ 'ਚ ਕੰਮ ਕਰਨ ਨੂੰ ਵੀ ਤਿਆਰ ਨੇ।
ਹੂੰ ਹੂੰ ਹੂੰ
ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਹੁਣ ਵੀ ਤੁਸੀਂ ਦੇਖਿਆ ਕੈਨੇਡਾ ਦੇ ਵਿੱਚ ਵੀ ਇਹ ਚੀਜ਼ ਬਣਦੀ ਜਾ ਰਹੀ ਹੈ। ਈਵਨ ਰੂਬੀ ਢੱਲਾ, ਜਿਹਦੇ ਫਾਦਰ ਸਾਹਿਬ ਇੱਥੋਂ ਗਏ ਹੋਏ ਨੇ ਇੰਡੀਆ ਦੇ ਵਿੱਚੋਂ, ਉਹ ਵੀ ਕਹਿ ਰਹੀ ਹੈ ਕਿ ਜਿਹੜੇ ਪ੍ਰਵਾਸੀ ਨੇ ਉਹਨਾਂ ਨੂੰ ਅਸੀਂ ਨਹੀਂ ਆਉਣ ਦਾਂਗੇ,
ਭਾਵੇਂ ਉਹ ਪੰਜਾਬ ਦੇ ਹੀ ਹੋਣ, ਖੁਦ ਪੰਜਾਬ ਤੋਂ ਆ ਉਹ।
ਭਾਵੇਂ ਉਹ ਖੁਦ ਪੰਜਾਬ ਤੋਂ ਨੇ।
ਹੂੰ
ਸੋ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਇੱਕ ਮਾਹੌਲ, ਉਹਨੇ ਇਲੈਕਸ਼ਨ ਹੀ ਇਸ ਗਰਾਊਂਡ ਦੇ ਉੱਤੇ ਲੜਿਆ ਸੀਗਾ ਇੱਕ।
ਮੈਂ ਕਹਿੰਦਾ ਟਰੂਡੋ ਦੀ ਸਰਕਾਰ ਵੀ ਸ਼ਾਇਦ ਉਹ, ਅੱਛਾ ਟਰੂਡੋ ਦੂਜੇ ਪਾਸੇ ਚੱਲ ਪਿਆ, ਜਸਟਿਨ, ਉਹਨੇ ਸਾਰੇ ਸਰਦਾਰ ਚੱਕ ਲਏ, ਮਾਈਗ੍ਰੇਟ ਚੱਕ ਲਏ ਤੇ ਸਰਕਾਰ ਬਣਾ ਲਈ।
ਹਾਂ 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 ਹਾਂ, ਬਿਲਕੁਲ।
ਹਾਂ,
ਜਿਹੜੀ ਬਿਡੇਨ ਤੋਂ ਬਾਅਦ ਜਿਹੜੀ ਜਿਸ ਤਰੀਕੇ ਨਾਲ ਮਾਈਗ੍ਰੇਸ਼ਨ ਹੁੰਦੀ ਸੀਗੀ, ਉਹਨੇ ਵੱਡਾ ਇਸ਼ੂ ਦੱਸਿਆ ਸੀ ਉਹਨੂੰ ਰਿਸੈਸ਼ਨ ਦਾ ਜੀ ਟਰੰਪ ਨੇ, ਤਾਂ ਫਿਰ ਉਹਨੇ ਇਸ ਚੀਜ਼ ਉੱਤੇ ਇਲੈਕਸ਼ਨ ਲੜਿਆ ਔਰ ਉਹ ਜਿਹੜਾ ਆਪਦਾ ਕੰਮ ਹੈ, ਪਹਿਲੋਂ ਵੀ ਬੰਦੇ deport ਹੁੰਦੇ ਸੀ ਪਰ ਉਹ ਥੋੜ੍ਹਾ ਜ਼ਿਆਦਾ ਸਪੀਡੀ ਤਰੀਕੇ ਨਾਲ ਉਹ ਕਰ ਰਹੇ ਨੇ।
ਜੋ ਬਾਈਡਨ ਨੇ। ਹੂੰ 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 ਆਪਣੇ ਮੁਲਕ ਦੀ ਗੱਲ ਕਰੀਏ, ਭਾਰਤ ਦੀ, ਅਸੀਂ ਹਿੰਦੁਸਤਾਨ ਦੀ, ਸਾਡੇ ਤੋਂ ਪਿੱਛੇ ਜਿਹੜੇ ਇਕਨੋਮਿਕਲੀ ਮੁਲਕ ਹੈਗੇ ਨੇ, ਨੇਪਾਲ ਹੈਗਾ, ਪਾਕਿਸਤਾਨ ਹੈਗਾ, ਹੋਰ ਕਈ ਇੱਦਾਂ ਤਰ੍ਹਾਂ ਦੇ ਹੋ ਗਏ ਨੇ, ਫਿਰ ਉਹਨਾਂ ਦਾ ਇੱਥੇ ਆਉਣਾ ਤੇ ਸਾਡਾ ਉੱਥੇ ਜਾਣਾ, ਜੋ ਹੁਣ ਸਾਡੇ ਨਾਲ ਹੋ ਰਿਹਾ, ਸਾਨੂੰ ਉਹਨਾਂ ਨਾਲ ਇੱਦਾਂ ਕਰਨਾ ਚਾਹੀਦਾ?
ਦੇਖੋ, ਬੈਟਰ ਪ੍ਰਵਾਸ ਵਾਸਤੇ ਤਾਂ ਸਾਰੇ ਆਉਂਦੇ ਨੇ। ਹੁਣ ਆਪਣੇ ਵੀ ਦੇਖਿਆ ਪੰਜਾਬ ਦੇ ਵਿੱਚ ਕਈ ਪਿੰਡਾਂ ਦੇ ਵੱਲੋਂ ਪ੍ਰਵਾਸੀਆਂ ਦਾ ਮੁੱਦਾ ਚੱਕਿਆ ਗਿਆ।
ਹੂੰ ਹੂੰ
ਉਹ ਲੋਕ ਵੀ ਜਿੱਦਾਂ ਸਾਡੇ ਲੋਕ ਜਿੰਨੇ ਕੁ ਕਿਸੇ ਦੇ ਸਰਦਾ ਪੁੱਜਦਾ, ਪਿੰਡਾਂ ਵਾਲੇ ਸ਼ਹਿਰਾਂ 'ਚ ਆ ਜਾਂਦੇ ਨੇ, ਜਿਹੜੇ ਸ਼ਹਿਰਾਂ ਵਾਲੇ ਨੇ ਉਹ ਰਾਜਧਾਨੀਆਂ ਚਲੇ ਜਾਂਦੇ ਨੇ, ਰਾਜਧਾਨੀਆਂ ਵਾਲੇ ਜਿਹੜੇ ਨੇ ਉਹ ਅੱਗੇ ਚਲੇ ਜਾਂਦੇ ਨੇ।
ਹੂੰ ਹੂੰ
ਇਹ ਹਿਊਮਨ ਨੇਚਰ ਹੈ। ਉਹਨੇ ਮਤਲਬ ਬੈਟਰ ਪ੍ਰਵਾਸ ਵਾਸਤੇ ਜੇ ਅਗਰ ਆਪਾਂ ਦੇਖਿਆ ਜਾਏ, ਜਿਹੜੇ ਆਪਾਂ ਲੋਕ ਅੱਜ ਇੱਥੇ ਬੈਠੇ ਹਾਂ, ਸਾਡੇ ਵੱਡੇ ਵੀ ਤਾਂ ਜਿਹੜੇ ਸਪਤ ਸਿੰਧੂ ਘਾਟੀ ਦੇ ਵਿੱਚ ਜਦੋਂ ਆਏ ਨੇ, ਉਹ ਐਸੇ ਵਾਸਤੇ ਆਏ ਨੇ, ਜ਼ਮੀਨ ਵਧੀਆ ਸੀ। ਉਦੋਂ ਪਹਿਲਾਂ ਤਾਂ ਅਸੀਂ ਸਾਰੇ ਲੋਕ ਰਹਿਣ ਵਾਲੇ ਜਿਹੜੇ ਇੱਧਰੋਂ ਆਰੀਅਨ ਲੋਕ ਸਾਂ, ਅਤੇ ਉਦੋਂ ਬਾਅਦ ਅਸੀਂ ਇੱਥੇ ਆਏ ਹਾਂ।
ਹੂੰ
ਇਹ ਤੋਂ ਬਾਅਦ ਅਸੀਂ ਜਿਹੜਾ ਹੈ ਉਹ ਸਟੈਪ ਹੁੰਦੇ ਨੇ, ਅਸੀਂ ਚੰਡੀਗੜ੍ਹ ਆਏ, ਚੰਡੀਗੜ੍ਹ ਤੋਂ ਜਿਹੜੇ ਸਾਡੇ ਬੱਚੇ ਨੇ ਉਹ ਅੱਗੇ ਜਾ ਰਹੇ ਨੇ, ਕੈਨੇਡਾ ਜਾ ਰਹੇ ਨੇ, ਜਿਹੜੇ ਕੈਨੇਡਾ ਦੇ ਵਿੱਚ ਨੇ ਉਹ USA set ਹੋ ਰਹੇ ਨੇ, USA ਵਾਲੇ ਨੇ ਉਹ LA ਦੇ ਵਿੱਚ ਸੈੱਟ ਹੋ ਰਹੇ ਨੇ।
ਹੂੰ ਹੂੰ
ਮਤਲਬ ਉਹ ਉਦੋਂ ਬਾਅਦ
ਨਹੀਂ ਤੇ ਫਿਰ ਉਹੀ ਆਪਾਂ ਕਹਿੰਦੇ ਨਸਲੀ ਹਿੰਸਾ, ਭਾਰਤੀਆਂ ਨੂੰ ਜਿੱਦਾਂ ਮਾਰ ਦੇਣਾ, ਹੈ ਨਾ, ਇਲੀਗਲ ਐਕਟੀਵਿਟੀਜ਼ ਦਾ ਇੰਨਾ ਵੱਧ ਜਾਣਾ, ਸਾਡੇ ਜੇ ਪੰਜਾਬੀ ਵੀ ਉੱਥੇ ਗਏ, ਨਸ਼ਿਆਂ ਵਾਲੇ ਕੰਮਾਂ 'ਚ ਵੀ ਪੈ ਗਏ, ਤੇ ਉਹ ਕਹਿੰਦੇ ਵੀ ਇਹੀ ਜ਼ਿੰਮੇਵਾਰ ਨੇ ਜੇ ਇੱਥੇ ਲਾਅ ਬ੍ਰੇਕ ਹੋ ਰਿਹਾ, ਰੂਲ ਬ੍ਰੇਕਰ ਜੇ ਬਣਦੇ ਪਏ ਨੇ, ਇਹੋ ਜਿਹੇ ਫਿਰ ਕਲੰਕ ਵੀ ਆਪਾਂ ਕਹੀਏ ਸਾਡੇ ਮੱਥੇ ਹੀ ਹੈ।
ਦੇਖੋ, ਇਹ ਦੋਨੋਂ ਪਾਸੇ ਨੇ। ਸਾਡੇ ਬੰਦੇ ਇਕੱਲੇ ਇਹ ਨਹੀਂ ਹੈ ਕਿ ਸਾਡੇ ਬੰਦੇ ਜਾ ਕੇ ਉੱਥੇ ਡਰੱਗ ਹੀ ਵੇਚਣੀ ਸ਼ੁਰੂ ਕੀਤੀ ਹੈ ਜਾਂ ਸਾਡੇ ਨਾਲ ਨਸਲੀ ਹਿੰਸਾ ਹੁੰਦੀ ਹੈ।
ਹੂੰ
ਸਾਡੇ ਬੰਦੇ ਜਾ ਕੇ ਅੱਜ ਬੰਗਾ ਸਾਹਿਬ ਜਿਹੜੇ ਨੇ ਉਹ ਵਿਸ਼ਵ ਬੈਂਕ ਦੇ ਗਵਰਨਰ ਨੇ।
ਹੂੰ
ਸਾਡੇ ਬੰਦੇ ਜਿਹੜੇ ਨੇ ਉਹ ਅੱਜ ਮੋਦੀ ਦੀ ਕੈਬਨਿਟ ਦੇ ਵਿੱਚ ਵੀ ਨੇ, ਸੋਰੀ ਉਹਦੀ ਟਰੰਪ ਦੀ ਕੈਬਨਿਟ ਦੇ ਵਿੱਚ ਵੀ ਨੇ, ਟਰੂਡੋ ਦੀ ਕੈਬਨਿਟ ਦੇ ਵਿੱਚ ਵੀ ਨੇ।
ਹੂੰ ਹੂੰ ਹੂੰ
ਈਵਨ ਜਗਮੀਤ ਜਿਹੜਾ ਉਹ ਲੀਡਰ ਹੈ ਆਪੋਜੀਸ਼ਨ ਦਾ।
ਹੂੰ ਹੂੰ
ਸਾਡੇ ਬੰਦੇ ਸਿਰਫ ਇਹ ਨਹੀਂ ਹੈ ਕਿ ਗਲਤ ਪਾਸੇ ਵੀ ਗਏ ਨੇ, ਇਹ ਦੋ ਸਿੱਕੇ ਦੇ ਦੋਵੇਂ ਪਹਿਲੂ ਹੁੰਦੇ ਨੇ।
ਹੂੰ
ਸਾਡੇ ਬੰਦਿਆਂ ਨੇ ਸਕਸੈਸ ਵੀ ਬਹੁਤ ਕੀਤੀ ਹੈ, ਬਟ ਇਹ ਹੈ ਕਿ ਕੁਛ ਗਲਤ ਬੰਦਿਆਂ ਦੇ ਕਰਕੇ ਜਿਹੜਾ ਉਹ ਪੂਰੇ ਦਾ ਪੂਰਾ ਕਮਿਊਨਿਟੀ ਉਹਦਾ ਨਾਮ ਜਿਹੜਾ ਬਦਨਾਮ ਹੋ ਜਾਂਦਾ।
ਹੂੰ ਹੂੰ
ਮੈਂ ਪਿੱਛੇ ਜੇ ਜਾ ਕੇ ਦੇਖਿਆ, ਮਤਲਬ ਸਰੀ ਦੇ ਵਿੱਚ ਤਾਂ ਤੁਹਾਨੂੰ ਇੱਦਾਂ ਲੱਗਦਾ, ਜਿਹੜਾ ਸਰੀ ਹੋ ਗਿਆ, ਐਬਸਫੋਰਡ ਏਰੀਆ ਹੋ ਗਿਆ, ਕਿ ਤੁਸੀਂ ਮਤਲਬ ਜੇ ਕੋਈ ਗੋਰਾ ਦੇਖ ਲੈਂਦੇ, ਇੱਦਾਂ ਲੱਗਦਾ ਜਿਵੇਂ ਬਠਿੰਡੇ ਦੇ ਵਿੱਚ ਗੋਰਾ ਆਇਆ ਹੁੰਦਾ। ਤੇ ਸਾਡੇ ਜਿਹੜੇ ਪੰਜਾਬੀ ਨੇ, ਉਹਨਾਂ ਨੇ ਬਹੁਤ ਡਿਵੈਲਪਮੈਂਟ ਕੀਤੀ ਹੈ, ਬਹੁਤ ਮਿਹਨਤਾਂ ਕੀਤੀਆਂ ਨੇ, ਉਹਨਾਂ ਨੇ ਆਪਦੀ ਪੂਰੀ ਦੀ ਪੂਰੀ ਪੀੜ੍ਹੀ ਜਿਹੜੀ ਹੈ ਉਹ ਖਪਾ ਦਿੱਤੀ ਹੈ ਮਿਹਨਤ ਕਰਨ ਵਾਸਤੇ।
ਠੀਕ ਹੈ।
ਸੋ ਉਹ ਲੋਕ ਜਿਹੜੇ ਨੇ ਉਹਨਾਂ ਨੂੰ ਵੇਖ ਕੇ ਜਿਹੜਾ ਆਪਾਂ ਨੂੰ ਜਿਹੜਾ ਉਹ ਜੱਜ ਕਰਨਾ ਚਾਹੀਦਾ, ਨਾ ਕਿ ਅਗਰ ਕੁਛ ਲੋਕ ਨੇ ਜਿਹੜੇ ਉਹ ਉੱਥੇ ਜਾ ਕੇ ਨਸ਼ਿਆਂ 'ਚ ਇਨਵੋਲਵ ਹੋ ਗਏ, ਜਾਂ ਮਤਲਬ ਉਹਨਾਂ ਨੇ ਜਾ ਕੇ ਉੱਥੇ ਕੰਮ ਨਹੀਂ ਕੀਤਾ, ਜਾਂ ਉਹ ਡਰੱਗ ਦੇ ਵਿੱਚ ਨੇ, ਜਾਂ ਕਿਸੇ ਹੋਰ ਚੀਜ਼ ਦੇ ਵਿੱਚ ਨੇ, ਕੋਈ ਠੱਗੀਆਂ ਮਾਰਨ ਦੇ ਵਿੱਚ ਨੇ, ਜਾਂ ਹੁਣ ਤੁਸੀਂ ਦੇਖਿਆ ਹੁਣ ਕੈਨੇਡਾ ਦੀ ਸਭ ਤੋਂ ਵੱਡੀ ਜਿਹੜੀ ਡਕੈਤੀ, ਉਹਦਾ ਮੁਜਰਮ ਜਿਹੜਾ ਕੱਲ੍ਹ ਪਰਸੋਂ ਫੜਿਆ ਗਿਆ, ਉਹ ਵੀ ਪੰਜਾਬ ਤੋਂ। ਉਹ ਬੰਦੇ ਜਿਹੜੇ ਨੇ ਉਹ ਸਾਡੇ ਪੰਜਾਬੀਆਂ ਦੇ ਆਈਡੀਅਲ ਨਹੀਂ ਨੇ।
ਕੁਛ ਆਪਾਂ ਗੱਲ ਕਰੀਏ, ਹਾਲੇ ਸਿਰਫ 300-400 ਬੰਦਾ ਹੀ ਮੁੜਿਆ ਨਾ ਭਾਰਤ ਦੇ ਵੱਖੋ ਵੱਖ ਸੂਬਿਆਂ ਦਾ, ਤੇ ਲਾਲਾ ਲਾਲਾ ਹੋ ਗਈ ਹੈ। ਔਰ ਸਾਰੇ ਇਹ ਨੇ ਜਿਨ੍ਹਾਂ ਨੇ ਹਲੇ ਕੰਧਾਂ ਟੱਪਣੀਆਂ ਸੀਗੀਆਂ, ਕੋਈ ਪਨਾਮਾ ਚੋਂ ਆਇਆ, ਕੋਈ ਪੁਰਤਗਾਲ ਚੋਂ ਆਇਆ, ਕੋਈ ਘਾਨਾ ਚੋਂ ਆਇਆ, ਕੋਈ ਕਿਵੇਂ ਆਇਆ, ਹਨਾ? ਇਹ ਉਹ ਬੰਦੇ ਸੀ। ਬਹੁਤ ਸਾਰੇ ਇਹੋ ਜਿਹੇ ਵੀ ਹੋਣਗੇ ਪਿਛਲੇ ਕਈ ਸਾਲਾਂ 'ਚ ਜਿਹੜੇ ਟੱਪ ਚੁੱਕੇ ਨੇ ਉਹ ਕੰਧ, america 'ਚ ਵੜ ਚੁੱਕੇ ਨੇ, ਤੇ ਕਈਆਂ ਨੂੰ ਹਲੇ ਜਿਹੜੇ ਲੀਗਲੀ ਉੱਥੇ PR ਨਹੀਂ ਹੋਏ ਜਾਂ ਨਹੀਂ ਬਣ ਪਾਏ।
ਦੇਖੋ, ਟਰੰਪ ਨੇ ਸਭ ਤੋਂ ਆਂਦੇ ਸਾਰ,
ਉਹ ਤਾਂ ਗਿਣਤੀ ਹਜ਼ਾਰਾਂ 'ਚ ਹੀ ਹੋਏਗੀ।
ਜਦੋਂ ਸਭ ਤੋਂ ਪਹਿਲਾਂ ਕੀ ਹੋਇਆ ਜੀ, ਜਦੋਂ ਟਰੰਪ ਦੀ ਸਰਕਾਰ ਆਈ ਹੈ, ਸਾਡੇ ਬੰਦੇ ਉੱਥੇ ਜਾਂਦੇ ਨੇ, ਉੱਥੇ ਜਾ ਕੇ ਉੱਥੋਂ ਦੀ ਕੁੜੀ ਦੇ ਨਾਲ ਵਿਆਹ ਕਰਾਇਆ, ਉਹਦੇ 'ਚੋਂ ਬੱਚੇ ਹੋ ਗਏ, ਉਹ ਬੱਚੇ ਜਿਹੜੇ ਨੇ ਉਹ ਸਿਟੀਜ਼ਨ ਹੁੰਦੇ ਨੇ, ਨਾਗਰਿਕਤਾ ਮਿਲ ਗਈ।
ਹੂੰ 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 ਨਾਗਰਿਕਤਾ ਮਿਲ ਗਈ।
ਕਈ ਵਾਰ ਕੀ ਹੁੰਦੇ ਕਿ ਦੋਵੇਂ ਜਾਣੇ ਜਿਹੜੇ ਇੱਥੋਂ ਗਏ ਤੇ ਉੱਥੇ ਜਿਹੜਾ ਬੱਚਾ ਹੋਇਆ ਉਹਨੂੰ ਨਾਗਰਿਕਤਾ ਮਿਲ ਗਈ। ਟਰੰਪ ਨੇ ਸਭ ਤੋਂ ਪਹਿਲਾਂ ਆਉਂਦੇ ਸਾਰ ਉਹ ਕਾਨੂੰਨ ਜਿਹੜਾ ਉਹਨੂੰ ਮਤਲਬ ਉਲਟਾ ਕਰਨ ਦੀ ਕੋਸ਼ਿਸ਼ ਕੀਤੀ, ਉਹਨੇ ਉਹ ਅਮੈਂਡਮੈਂਟ ਕਰਨ ਦੀ ਕੋਸ਼ਿਸ਼ ਕੀਤੀ।
ਅਮੈਂਡਮੈਂਟ ਕਰਨ ਦੀ
ਉਹਨੇ ਕਿਹਾ ਕਿ ਵਨ ਆਫ ਦੈਮ, ਦੋਵਾਂ ਜੋੜੇ ਦੇ ਵਿੱਚੋਂ, he must be the citizen of America, otherwise ਜਿਹੜਾ ਬੱਚਾ ਹੈ ਉਹਨੂੰ ਅਸੀਂ ਸਿਟੀਜ਼ਨਸ਼ਿਪ ਨਹੀਂ ਦਾਂਗੇ, ਉਹ ਬੱਚਾ ਅਮਰੀਕਨ ਨਹੀਂ ਹੈ।
ਚ ਕੋਈ ਇੱਕ। ਹੂੰ ਹੂੰ
ਫਿਰ ਉਸ ਤਰੀਕੇ ਨਾਲ ਜਿਹੜੇ ਸਾਡੇ ਬੰਦੇ ਜਿਨ੍ਹਾਂ ਦੀ ਹੁਣ 15-15 ਸਾਲ ਹੋ ਗਏ, ਜਿਨ੍ਹਾਂ ਨੇ ਅਸਾਈਲਮ ਪਾਈਆਂ ਹੋਈਆਂ ਨੇ, ਉਹਨਾਂ ਦੀ ਫਾਈਲ ਜਿਹੜੀਆਂ ਨੇ ਉਹ ਅਜੇ ਤੱਕ ਓਪਨ ਨਹੀਂ ਹੋਈਆਂ, ਉਹਨਾਂ ਦੀ ਸੁਣਵਾਈ ਦੇ ਉੱਤੇ ਨਹੀਂ ਆਈ, ਜਿੱਦਾਂ ਆਪਾਂ ਸੈਨੇਟਾਈਜ਼ ਹੋ ਜਾਂਦੇ ਨੇ ਕੇਸ। ਸੋ ਮੈਨੂੰ ਇਹ ਲੱਗਦਾ ਕਿ ਟਰੰਪ ਜਿਹੜੀ ਸਰਕਾਰ ਹੈ ਉਹ ਉਹਦੇ 'ਚ ਕਾਹਲੀ ਕਰ ਰਹੀ ਹੈ, ਮਤਲਬ ਉਹ ਉਹਨਾਂ ਨੂੰ ਕੇਸਾਂ ਨੂੰ ਡਿਸਾਈਡ ਕਰਨ ਦੇ ਵਿੱਚ। ਮੈਨੂੰ ਇਹ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਅੰਕੜਾ ਜਿਹੜਾ ਹੁਣ ਸੈਂਕੜਿਆਂ ਦੇ ਵਿੱਚ ਜਾਂ ਹੁਣ ਇਹ ਲੱਖਾਂ ਦੇ ਵਿੱਚ ਔਰ ਮਤਲਬ ਕਈ ਲੱਖ ਜਿਹੜੇ ਬੰਦੇ ਨੇ ਉਹ ਵੀ deport ਜਿਹੜੇ ਉਹ ਹੋ ਸਕਦੇ ਨੇ।
ਕੀ ਲੱਗਦਾ ਹਰ ਮੁਲਕ ਦਾ ਜੇ ਇਹੋ ਜਿਹਾ ਰੂਲ ਬਣ ਜੇ ਕੋਈ ਦੂਜਾ ਗੈਰ ਮੁਲਕ ਦਾ ਉਹਨਾਂ ਦੇਸ਼ 'ਚ ਨਹੀਂ ਆ ਸਕਦਾ, ਉਹ ਦੇਸ਼ਾਂ ਦੀ ਤਰੱਕੀ ਦਾ ਸਾਧਨ ਬਣ ਸਕਦਾ?
ਮੈਂ ਤੇ ਸੋਚਦਾ ਵਾਂ ਕਿ ਲੀਡਰ ਤਾਂ ਨਹੀਂ, ਮੈਂ ਤੇ ਸੋਚਦਾ ਵਾਂ ਕਿ ਹਰ ਬੰਦੇ ਨੂੰ ਜਿਹੜਾ ਉਹ ਲੀਗਲ ਤਰੀਕੇ ਦੇ ਨਾਲ ਜਾਣਾ ਚਾਹੀਦਾ।
ਲੀਡਰ ਤਾਂ ਹੀ ਸੋਚ ਰਹੇ ਹੋਣੇ
ਜਦੋਂ ਅਸੀਂ ਬੱਚੇ ਨੂੰ ਕਹਿ ਦਿੰਦੇ ਆ ਨਾ ਛੋਟੇ ਜਿਹੇ ਹੁੰਦੇ ਨੂੰ ਕਿ ਬੇਟਾ ਤੈਨੂੰ ਤਾਂ ਮੈਂ 50 ਲੱਖ ਲਾ ਕੇ america ਭੇਜ ਦਾਂਗਾ, ਫਿਰ ਤੁਸੀਂ ਉਮੀਦ ਨਾ ਰੱਖੋ ਕਿ ਉਹ ਬੱਚਾ ਜਿਹੜਾ ਉਹ ਤੁਹਾਨੂੰ ਪੜ੍ਹ ਕੇ ਵਧੀਆ ਨੰਬਰ ਲਿਆ ਕੇ ਦੇਵੇਗਾ, ਕਿਉਂਕਿ ਉਹਦੇ ਦਿਮਾਗ ਦੇ ਵਿੱਚ ਜੋ 7ਵੀਂ 8ਵੀਂ ਚ ਪੜ੍ਹਨ ਵਾਲਾ ਬੱਚਾ, ਉਹਦੇ ਦਿਮਾਗ 'ਚ america ਚੱਲ ਰਿਹਾ ਔਰ 50 ਲੱਖ ਰੁਪਇਆ ਚੱਲ ਰਿਹਾ, ਉਹਨੂੰ ਕੀ ਲੋੜ ਹੈ ਮਿਹਨਤ ਕਰਨ ਦੀ?
ਵੀ ਮੈਂ ਤਾਂ ਕਹਿ ਹੀ ਦਿੱਤਾ ਪਿਓ ਨੇ, ਬ੍ਰੇਨ ਵਾਸ਼ ਹੋ ਗਿਆ,
ਸੋ ਸਾਡੇ ਬੰਦਿਆਂ ਨੂੰ ਆਪਦੇ ਬੱਚੇ ਨੂੰ ਇਹ ਕਹਿਣਾ ਚਾਹੀਦਾ, ਬੇਟਾ ਤੂੰ ਜਿਹੜਾ ਹੈ ਆਪਣੀ ਮਿਹਨਤ ਕਰ, ਆਪਣੇ ਆਪ ਨੂੰ ਸਾਬਤ ਕਰ, ਆਪਦੇ ਸਕਿੱਲ ਮਤਲਬ ਡਿਵੈਲਪ ਕਰ, ਫਿਰ ਅਸੀਂ ਦੇਖਾਂਗੇ ਤੇਰਾ ਫਿਊਚਰ ਅਸੀਂ ਕੀ ਹੋਣਾ।
ਡੰਕੀ ਰੂਟ ਤੇ ਜਾਣ ਵਾਲਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਡੰਕੀ ਰੂਟ ਤੇ ਜਾਣ ਵਾਲਿਆਂ ਨੂੰ ਇਹ ਸੁਨੇਹਾ ਦਾਂਗਾ ਕਿ ਹੁਣ ਉਹਨਾਂ ਨੂੰ ਮੈਨੂੰ ਲੱਗਦਾ ਸੁਨੇਹੇ ਦੀ ਲੋੜ ਨਹੀਂ ਹੈ, ਸੁਨੇਹਾ ਉਹਨਾਂ ਨੂੰ ਰੋਜ਼ ਮਿਲ ਰਿਹਾ, ਰੋਜ਼ ਜਹਾਜ਼ਾਂ ਦੇ ਜਹਾਜ਼ ਉਤਰ ਰਹੇ ਨੇ। ਮੈਨੂੰ ਨਹੀਂ ਲੱਗਦਾ ਕਿ ਹੁਣ ਕੋਈ ਜਿਹੜਾ ਪੰਜਾਬੀ ਹੈ ਜਾਂ ਮਤਲਬ ਕੋਈ ਹੋਰ ਲੋਕ ਨੇ, ਉਹ ਗਲਤ ਤਰੀਕੇ ਦੇ ਨਾਲ ਉਸ ਟਾਈਮ ਜਾ ਰਹੇ ਹੋਣਗੇ।
ਸੋ ਵਕੀਲ ਸਾਹਿਬ, ਦੋ ਜਿਹੜੀਆਂ ਗੱਲਾਂ ਜ਼ਿਹਨ ਦੇ ਵਿੱਚ ਆ ਰਹੀਆਂ ਨੇ, ਪਹਿਲਾਂ ਤਾਂ ਇਹੀ ਜਿਹੜੇ ਇਹ ਪਰਚੇ ਦਰਜ ਹੋ ਚੁੱਕੇ ਨੇ, ਇਹਨਾਂ ਦਾ ਭਵਿੱਖ ਕੀ ਹੈ? ਕਿਉਂਕਿ ਹਰ ਪੀੜਤ ਕਹਿ ਰਿਹਾ ਜੀ ਮੇਰੇ ਨਾਲ ਏਜੰਟ ਨੇ ਧੋਖਾ ਕਰਤਿਆ ਜੀ, ਇੰਨੇ ਲੱਖ ਮੇਰਾ ਲੱਗ ਗਿਆ ਜੀ। ਸੋ ਇਹਨਾਂ ਕੇਸਾਂ ਦਾ ਭਵਿੱਖ ਕੀ ਹੈ ਤੇ ਅੱਗੇ ਕੀ ਬਣੇਗਾ?
ਦੇਖੋ, ਐਜ ਐਨ ਐਡਵੋਕੇਟ ਜੋ ਮੈਨੂੰ ਲੱਗਦਾ, ਇਹਦੇ 'ਚ ਜਿਹੜੀ ਵੀ ਮਨੀ ਟ੍ਰਾਂਜੈਕਸ਼ਨ ਹੈ ਉਹ ਕੋਈ ਇੱਕ ਨੰਬਰ 'ਚ ਨਹੀਂ ਹੈਗੀ। ਕੋਰਟ ਜਿਹੜਾ ਹੈ ਉਹ ਸਬੂਤ ਮੰਗਦਾ।
ਹਾਂ
ਤੁਸੀਂ ਇਨੀਸ਼ੀਅਲੀ FIR ਦਰਜ ਕਰਾ ਦਿੰਦੇ ਹੋ ਕਿਸੇ ਬੰਦੇ ਦੇ ਖਿਲਾਫ ਕਿ ਮੇਰੇ ਤੋਂ ਇੰਨੇ ਪੈਸੇ ਲੈ ਲਏ, ਇੰਨੇ ਪੈਸੇ ਲੈ ਲਏ, ਬਟ
ਮੈਨੂੰ ਤਾਂ ਇਹ ਵੀ ਲੱਗਦਾ ਹੈ ਕਿ ਜਦੋਂ ਇਹ ਆਣੇ ਸ਼ੁਰੂ ਹੋ ਗਏ ਨਾ, ਤਾਂ ਆਪਣੇ ਪਿੰਡ ਛੁਡਾਉਣ ਨੂੰ ਆਪਣਾ ਕੱਲ ਨੂੰ ਕੋਈ ਹਾਈ ਕੋਰਟ ਜਾਏਗਾ ਜੀ, ਸਰਕਾਰ ਕੁਝ ਕਰਦੀ ਨਹੀਂ, ਪੁਲਿਸ ਨੇ ਕੁਝ ਨਹੀਂ ਕੀਤਾ, ਤਾਂ ਪੁਲਿਸ ਨੇ ਥੋਕ ਦੇ ਭਾਅ ਪਰਚੇ ਦੇਣੇ ਸ਼ੁਰੂ ਕੀਤੇ।
ਐਬਸੋਲੂਟਲੀ। ਔਰ ਸਰਕਾਰ ਨੂੰ ਇਹ ਵੀ ਹੈ ਨਾ ਕਿ ਲੋਕੀ ਸਵਾਲ ਕਰਨਗੇ ਕਿ ਇਦਾਂ ਦੇ ਹਾਲਾਤ ਕਿਉਂ ਪੰਜਾਬ 'ਚ ਪੈਦਾ ਹੋਏ ਕਿ ਜਿਹਦੇ ਕਰਕੇ ਲੋਕਾਂ ਨੂੰ ਆਪਦਾ ਸਾਰਾ ਕੁਝ ਵੇਚ ਕੇ ਬਾਹਰ ਜਾਣਾ ਪਿਆ।
ਹਾਂ ਹਾਂ, ਤੁਸੀਂ ਕੀ ਕੀਤਾ? ਹਾਂ,
ਔਰ ਅਲਟੀਮੇਟਲੀ ਕੀ ਹੈ ਕਿ ਜਿਹੜੀ FIRs ਨੇ ਇਹਨਾਂ ਨੂੰ ਬੇਲ ਮਿਲ ਜਾਣੀ AGENTS ਨੇ, ਕਿਉਂਕਿ ਅਗਰ ਆਪਾਂ ਕੇਸ ਨੂੰ ਸਾਬਤ ਕਰ ਸਕਦੇ ਹਾਂ ਕਿ ਅਸੀਂ ਇਹ ਬੰਦੇ ਨੂੰ ਇੱਕ ਨੰਬਰ ਦੇ ਵਿੱਚ ਪੈਸਾ ਦਿੱਤਾ ਔਰ ਇਸ ਪਰਪਸ ਦੇ ਲਈ ਦਿੱਤਾ, ਆਹ ਇਹਦਾ ਅਕਾਊਂਟ ਨੰਬਰ ਹੈ, ਆਹ ਸਾਡਾ ਅਕਾਊਂਟ ਨੰਬਰ, ਪਹਿਲਾਂ ਤਾਂ ਸਾਡੀ ਮਨੀ ਵਾਈਟ ਹੋਣੀ ਚਾਹੀਦੀ ਹੈ, ਫਿਰ ਅਕਾਊਂਟ ਦੇ ਵਿੱਚ ਵਾਈਟ ਤਰੀਕੇ ਨਾਲ ਹੋਣਾ ਚਾਹੀਦਾ, ਫਿਰ ਤਾਂ ਅਸੀਂ ਕਿਤੇ ਨਾ ਕਿਤੇ ਜਿਹੜਾ ਕੇਸ ਸਟੈਂਡ ਕਰ ਪਾਵਾਂਗੇ।
ਹੂੰ ਹੂੰ ਹਾਂ ਹਾਂ ਹਾਂ, ਹੂੰ
ਅਦਰਵਾਈਜ਼ ਜਿਹੜੇ ਆ ਹੇਅਰ ਸੇ ਮਤਲਬ ਐਲੀਗੇਸ਼ਨ ਨੇ ਕਿ ਜੀ ਮੈਂ ਉਹਨੂੰ 45 ਲੱਖ ਦੇ ਦਿੱਤਾ ਜੀ, ਮੈਂ ਉਹਨੂੰ 50 ਲੱਖ ਦੇ ਦਿੱਤਾ। ਵਨਸ ਤੁਸੀਂ FIR registered ਕਰਾ ਦੋਗੇ, ਪਰ ਉਹਦੇ 'ਚ ਜਿਹੜੇ ਕਨਵਿਕਸ਼ਨ ਦੇ ਰੇਟ ਜਾਂ ਸਜ਼ਾ ਦੇ ਰੇਟ ਨੇ, ਜਾਂ ਮਤਲਬ ਆਪਾਂ ਸੋਚੀਏ ਕਿ ਉਹਦੀ ਬੇਲ ਡਿਸਮਿਸ ਹੋ ਜਾਏਗੀ, ਇਹ ਰੇਟ ਜਿਹੜੇ ਨੇ ਉਹ ਬਹੁਤ ਘੱਟ, ਐਵੀਡੈਂਸ ਬਿਲਕੁਲ ਸਟਰੋਂਗ ਨਹੀਂ ਇਹਨਾਂ ਕੇਸੇ ਦੇ ਵਿੱਚ, ਤੇ ਮੈਨੂੰ ਨਹੀਂ ਲੱਗਦਾ ਕਿ ਇਹ ਕੇਸ ਜਿਹੜੇ ਨੇ ਲੰਮਾ ਟਾਈਮ ਜਿਹੜੇ ਨੇ ਉਹ ਕੋਰਟ ਦੇ ਵਿੱਚ ਸਟੈਂਡ ਕਰਨਗੇ।
ਐਵੀਡੈਂਸ ਸਟਰੋਂਗ ਨਹੀਂ ਹੈਗੇ। ਬਿਲਕੁਲ ਠੀਕ ਹੈ। ਸੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਕੀਲ ਹਾਕਮ ਸਿੰਘ ਉਹਨਾਂ ਨਾਲ ਡੰਕੀ ਨੂੰ ਲੈ ਕੇ ਗੱਲਬਾਤ ਚੱਲ ਰਹੀ ਸੀ। ਤਿੰਨ ਜਿਹੜੇ ਪਹਿਲੂ, ਸਰਕਾਰਾਂ ਦਾ ਕਿੰਨਾ ਕੁ ਦੋਸ਼ ਹੈ, ਲੋਕ ਕਿੰਨੇ ਕੁ ਜ਼ਿੰਮੇਵਾਰ ਨੇ, ਏਜੰਟ ਕਿੰਨੇ ਕੁ ਜ਼ਿੰਮੇਵਾਰ ਨੇ। ਏਜੰਟ ਉਸ ਅਪਰਾਧ ਨੂੰ ਜਨਮ ਦਿੰਦਾ ਜਾਂ ਸ਼ੁਰੂਆਤ ਕਰਦਾ ਉਹਦੀ ਕਿ ਤੈਨੂੰ ਡੰਕੀ ਰੂਟ ਤੇ ਭੇਜਾਂਗਾ, ਤੇ ਜਾਣ ਵਾਲਾ ਕਹਿੰਦੇ ਨੇ ਕਿ ਰਿਸ਼ਵਤ ਲੈਣ ਵਾਲਾ ਵੀ ਅਪਰਾਧੀ, ਦੇਣ ਵਾਲਾ ਵੀ ਅਪਰਾਧੀ। ਤੇ ਜਦੋਂ ਬੰਦਾ ਯੈਸ ਕਰ ਦਿੰਦਾ, ਤੂੰ ਮੇਰੇ ਤੋਂ 50 ਲੱਖ ਫੜ, 70 ਲੱਖ ਫੜ, ਕਰੋੜ ਫੜ, ਮੈਨੂੰ ਡੰਕੀ ਲਵਾ ਦੇ, ਤਾਂ ਉਹ ਜਿਹੜਾ 50% ਕਸੂਰਵਾਰ ਏਜੰਟ ਸੀ ਤਾਂ 50% ਜਾਣ ਵਾਲਾ ਵੀ ਹੋ ਗਿਆ, 100% ਦੀ ਜਿਹੜਾ ਹੈਗੀ ਦੋਨਾਂ ਦੀ ਆਪਸੀ ਇੱਕ ਆਪਾਂ ਕਹੀਏ ਸਹਿਮਤੀ ਬਣ ਗਈ ਤੇ ਇੱਕ ਅਪਰਾਧ ਨੇ ਜਨਮ ਲੈ ਲਿਆ। ਸਰਕਾਰਾਂ ਜ਼ਰੂਰ ਚੈੱਕ ਰੱਖਣ ਜੇ ਕੋਈ ਐਦਾਂ ਕਰਦਾ ਪਿਆ। ਸਰਕਾਰਾਂ ਹੀ ਥੋੜੀ ਇਹ ਹੋ ਜਾਂਦੀ ਹੈ, ਹੁਣ ਤੁਹਾਨੂੰ ਨੌਕਰੀਆਂ ਦੇ ਆ ਰਹੇ ਨੇ ਸਿਫਾਰਸ਼ਾਂ ਹੋ ਰਹੀਆਂ, ਨੌਕਰੀਆਂ ਲਵਾ ਦਿਓ ਜੀ, ਲੁੱਟੇ ਗਏ ਆ ਜੀ, ਪੱਟੇ ਗਏ ਆ ਜੀ, 70 ਲੱਖ ਮੋੜਨਾ ਜੀ, ਕਿੱਥੋਂ ਮੋੜਾਂਗੇ? ਸੋ ਸਰਕਾਰਾਂ ਵੀ ਜੇ ਇਸ ਤੇ ਚੈੱਕ ਰੱਖਣ ਤਾਂ ਅਜਿਹੇ ਬੰਦੇ ਗਲਤ ਕੰਮ ਨਾ ਕਰ ਸਕਣ। ਸੋ ਹਾਕਮ ਸਿੰਘ ਜੀ, ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਨੇ, ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ।
ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਸ਼ੁਕਰੀਆ।